ਨੌਕਰੀ ਆਪਣੀ ਲੱਗੀ ਨਹੀਂ ਸੀਗੀ ਆਪਾਂ ਐ ਸੀਗਾ ਉਹੀ ਗੱਲ ਨਾ ਅਬ ਦਿਮਾਗ 'ਚ ਹੁੰਦਾ ਨਾ ਸਾਡੇ ਯਾਰ ਮੈਂ ਨੌਕਰੀ ਥੋੜੀ ਕਰੂੰਗਾ ਉਹ ਵੀ ਪ੍ਰਾਈਵੇਟ ਨੌਕਰੀ ਮੈਂ ਕਿਉਂ ਕਰੂੰਗਾ ਤੇ ਯਾਰ ਦੇਖੋ ਉਹ ਕਹਿੰਦੇ ਜੀ 12ਵੇਂ ਦੇ ਨੰਬਰ ਵੀ ਲੱਗਣੇ ਤੇ 12ਵੇਂ ਤਾਂ ਆਪਾਂ ਕਿਤੇ ਨਹੀਂ ਸੀ ਚੱਜਣ ਨਾਲ ਕਿਉਂ ਕਿਉਂਕਿ ਆਪਾਂ ਕੀਤਾ ਸੀ ਹੁਣ ਮੈਨੂੰ ਕੁਝ ਨਹੀਂ ਪਤਾ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ ਪੀਪਰ ਦੇ ਰਿਆ ਹੈ ਪੀਪਰ ਲੀਕ ਹੋ ਰਿਹਾ ਪੀਪਰ ਪਾਸ ਨਹੀਂ ਹੋ ਰੇ ਐਮਬੀਏ ਕਰਨੀ ਸੀ ਐਮਬੀਏ ਨਹੀਂ ਹੋਈ ਆਈਟੀ ਕਰਨੀ ਸੀ ਆਈਟੀ ਨਹੀਂ ਹੋਈ ਹੁਣ ਮੈਂ ਆਂਦਾ ਕਰਦੇ ਨੇ ਰੈਡੀ ਨੇ ਕੀ ਕੀਤਾ ਜੀ ਫੀਸ ਭਰਤੀ ਡੀਡੀ ਬਣਾ ਕੇ ਲਿਆਏ ਕਹਿੰਦੇ ਲੈ ਵੀ ਐਮਬੀਏ ਤੇਰੀ ਕਰਾ ਦਿੰਨੇ ਆ ਆਪਾਂ ਠੀਕ ਹੈ ਜੀ ਚਾਰ ਸਮੈਸਟਰ ਹੁੰਦੇ ਨੇ ਤੇ ਨੌਇਡਾ ਆਉਣਾ ਸੀਗਾ ਮੈਂ ਉਸ ਦਿਨ ਮੇਰੇ ਮਨ ਚ ਪਤਾ ਨਹੀਂ ਕੀ ਆ ਮੈਂ ਕਿਹਾ ਨਾ ਆਪਾਂ ਐਮਬੀਏ ਵੀ ਨਹੀਂ ਕਰਾਂ ਇੱਕ ਗੋਲੀ ਹੁੰਦੀ ਐਮ ਆਰ ਕਰਕੇ ਕਹਿੰਦੇ ਮਸਲ ਰੀਲੀਫ ਕਰਕੇ ਮੈਂ ਉਹ ਖਾਲੀ ਮੈਂ ਚਲੋ ਅਗਲੇ ਦਿਨ ਫੇਰ 5:30 ਵਜੇ ਉੱਠਿਆ ਆਪਾਂ ਮੈਂ ਖਲਾ ਹੋ ਜੀ ਇੱਕ ਦਿਨ ਦੋ ਦਿਨ ਤਿੰਨ ਦਿਨ ਚਾਰ ਦਿਨ ਹੁਣ ਇੱਧਰ ਕਿੱਦਾਂ ਪਹੁੰਚਿਆ ਫਿਰ ਮੈਂ ਜੋ ਸਟਾਕ ਵਾਲਿਆਂ ਨੇ ਮੈਨੂੰ ਕਿਉਂ ਬੁਲਾਇਆ ਤੁਸੀਂ ਵੀ ਸੋਚ ਰਹੇ ਹੋਣੇ 15 16 ਪੇਪਰ ਹੋਏ ਸੀਗੇ ਇੱਕ ਵੀ ਨਹੀਂ ਨਿਕਲਿਆ ਮੇਰਾ ਲੋਕੀ ਕਹਿੰਦੇ ਪਤਾ ਨਹੀਂ ਕੀ ਕਰਨਾ ਤੂੰ ਤੇ ਅੱਜ ਮੈਨੂੰ ਲੱਗਦਾ ਜੋਸ਼ ਵਾਲਿਆਂ ਨੇ ਵੀ ਮੈਨੂੰ ਲੱਗਦਾ ਐਂ ਬੁਲਾ ਲਿਆ ਹੋਣਾ ਨਹੀਂ ਨਹੀਂ ਇਹੋ ਜੀ ਗੱਲ ਨਹੀਂ ਹੈ ਬਹੁਤ ਲੰਬੀ ਸਟੋਰੀ ਰਹੀ ਹੈ ਛੋਟੇ ਵੀ ਦੱਸਣ ਦੀ ਕੋਸ਼ਿਸ਼ ਕਰੂੰਗਾ ਐਮਬੀਏ ਦਾ ਚੱਕਰ ਐ ਹੋਇਆ ਪੇਪਰ ਦਿੱਤਾ ਪੇਪਰ ਨਿਕਲੇ ਨਹੀਂ ਇੱਕ ਪੇਪਰ ਚਲੋ ਮਸਾ ਨਿਕਲ ਗਿਆ ਹੁੰਦਾ ਹੀ ਹੈ ਨਾ ਕਿ ਕਾਫੀ ਪੇਪਰ ਭਰ ਦਿੰਨੇ ਆਪਾਂ ਇੱਕ ਅੱਧਾ ਹੋ ਗਿਆ ਦੋ ਹੋ ਗਏ ਤਿੰਨ ਹੋ ਗਏ ਮੇਰਾ ਇੱਕ ਨਿਕਲਿਆ ਸੀ ਫੀਸ ਭਰਨ ਲੱਗੇ ਜੀ ਡੀਡੀ ਭਰਤਾ ਫਾਦਰ ਸਾਹਿਬ ਕਹਿੰਦੇ ਵੀ ਚਲੋ ਹੁਣ ਐਡਮਿਸ਼ਨ ਲੈ ਲਾ ਮੈਂ ਖੰਨਾ ਇਹ ਵੀ ਖੜਦੇ ਹੋ ਜੇ ਇਹ ਵੀ ਨਹੀਂ ਕਰਨਾ ਸੀ ਤਾਂ ਸਾਰਾ ਚੱਕਰ ਕੀ ਸੀਗਾ ਇਹ ਆਪਾਂ ਡਿਸਕਸ ਕਰਾਂਗੇ ਤਾਂ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰਾ ਨਾਮ ਹੈ ਗगन ਤੇ ਮੈਂ ਪੌਂਟਾ ਸਾਫ ਹਿਮਾਚਲ ਪ੍ਰਦੇਸ਼ ਤੋਂ ਬਿਲੋਂਗ ਕਰਦਾ ਤਾਂ ਜਿਹੜੀ ਲਾਈਫ ਦੀ ਜਰਨੀ ਰਹੀ ਹੈ ਮੇਰੀ ਕਾਫੀ ਸਾਰੇ ਅਪਸ ਐਂਡ ਡਾਊਨਸ ਨਾਲ ਰਹੀ ਹੈ ਮਤਲਬ ਸ਼ੁਰੂਆਤ ਮੈਂ ਕਿੱਤੀ ਸੀ ਮਤਲਬ 10ਵੀਂ ਤੱਕ ਤਾਂ ਦੇਖੋ ਜੀ ਸਾਰੇ ਹੁਸ਼ਿਆਰ ਹੁੰਦੇ ਨੇ ਘਰ ਦੇ ਨਾਲ ਲੱਗਦਾ ਯਾਰ ਹਨਾ ਮਿੱਥੋ ਇਹ ਤਾਂ ਹੁਸ਼ਿਆਰ ਕੋਈ ਦਿੱਤਾ ਬੱਚਾ ਨਹੀਂ ਹੁੰਦਾ ਮਤਲਬ ਠੀਕ ਹੈ ਮੈਂ ਪੜਨ ਚ ਠੀਕ ਠਾਕ ਸੀ ਫਿਰ ਹੋਇਆ ਕਿ ਮੈਨੂੰ ਯਾਦ ਹੈ ਮੇਰੀ ਵਾਰੀ ਪਹਿਲੀ ਵਾਰੀ ਹੋਇਆ ਸਾਇੰਸ ਦਾ ਪ੍ਰੈਕਟੀਕਲ ਦਾ ਪੇਪਰ ਮੈਂ ਕਾ ਚਲੋ ਬੜੇ ਟੌਰ ਨਾਲ ਜੀ 30 ਨੰਬਰ ਦਾ ਪੇਪਰ ਦੇ ਕੇ ਮੈਂ ਘਰੇ ਵਾਪਸ ਵਰਤਿਆ ਤੇ ਘਰੇ ਆ ਕੇ ਘਰ ਦੇ ਨੇ ਕਹਿੰਦਾ ਅੱਗੇ ਕੀ ਕਰਨਾ ਮੈਂ ਕਿਹਾ ਜੀ 2 3 ਮਹੀਨੇ ਨੇ ਹਰੇ ਦੇਖਾਂਗੇ ਆ ਰਾਮ ਨਾਲ ਤੁਸੀਂ ਵੀ ਓਬਵੀਅਸਲੀ ਸੋਚਿਆ ਹੋਣਾ ਇਦਾਂ ਕਿਸੇ ਨੇ ਤਾਂ ਘਰ ਦੇ ਕਹਿੰਦਾ ਕਿ ਪੇਪਰ ਦੇ ਲੈ ਕੋਚੀ ਕਰ ਲੈਂਦੇ ਆ ਵੀ ਆਰ ਹੁੰਦਾ ਸੀ ਯਾਰ ਪੜਾਈ ਚ ਠੀਕ ਐ ਇਹਨੂੰ ਭੇਜ ਦਿੰਨੇ ਪੜ੍ਹ ਮੈਂ ਚਲਾ ਗਿਆ ਜੀ ਕੋਟਾ ਹਾਂ ਜੀ ਜੀ ਤੁਸੀਂ ਸੀਰੀਜ਼ ਵੀ ਦੇਖੀ ਹੋਣੀ ਕਾਫੀ ਫੇਮਸ ਤਾਂ ਉਧਰ ਪਹੁੰਚ ਗਏ ਸੀ ਪੜਾਈ ਕੀਤੀ ਜੀ ਮਾਹੌਲ ਇਹੋ ਜਿਹਾ ਉੱਥੇ ਜੇ ਆਈਟੀ ਨਹੀਂ ਕੀਤੀ ਤਾਂ ਕੁਝ ਨਹੀਂ ਹੋਇਆ ਮਜ਼ਾਕ ਵਾਲੀ ਗੱਲ ਨਹੀਂ ਉੱਥੇ ਸਵੇਰ ਤੋਂ ਲੈ ਕੇ ਰਾਤ ਤੱਕ ਮੇਰੀ 7:30 ਵਜੇ ਸਵੇਰੇ ਕਲਾਸ ਹੁੰਦੀ ਸੀ ਸਕੂਲੇ ਨਹੀਂ ਉੱਠਿਆ ਉੱਠਦਾ ਸੀ ਆਪਣੇ ਆਪ 7:30 ਵਜੇ ਲੇਕਿਨ ਉੱਥੇ ਉੱਠਿਆ ਕਰਦੇ ਨੇ ਪੈਸੇ ਲਾਏ ਹੋਏ ਸੀ ਕਰਨਾ ਸੀ ਮਿਹਨਤ ਕੀਤੀ ਆਪਣੇ ਵੱਲੋਂ ਜ਼ਿਆਦਾ ਕੀਤੀ ਘੱਟ ਕੀਤੀ ਮਸਤੀ ਵੀ ਖਾਸੀ ਮਾਰੀ ਪਿਕਚਰਾਂ ਬਹੁਤ ਦੇਖਿਆ ਜੀ ਪਿਕਚਰਾਂ ਦਾ ਹਾਲ ਇਹੋ ਜਿਹਾ ਸੀਗਾ ਇੱਕ ਪਿਕਚਰ ਨਹੀਂ ਛੱਡੀ ਸੀਗੀ ਉੱਥੇ ਕੀ ਪਤਾ ਕਰਦੇ ਮੇਰੀ ਵੀਡੀਓ ਦੇਖਣ ਮੈਨੂੰ ਕੀ ਪਤਾ ਗਾਲਾਂ ਕਹਿਣ ਦੇਣੇ ਸੁਣ ਕੇ ਬਟ ਚਲੋ ਤਾਂ ਪੜਾਈ ਕੀਤੀ ਲੇਕਿਨ ਫਿਰ ਵੀ ਪੜਾਈ ਉੱਤੇ ਦੇਖੋ ਹੈਂਪਰ ਨਹੀਂ ਹੋਣ ਦਿੱਤਾ ਲekin ਕਿਸਮਤ ਕਹਿ ਲੋ ਜਾਂ ਫਿਰ ਮੇਰੀ ਤਿਆਰੀ ਜੀ ਕੁਝ ਕਮੀ ਰਹੀ ਹੋਣੀ ਹੋਇਆ ਨਹੀਂ ਪੇਪਰ ਘਰੇ ਸੀਗਾ ਮੈਂ ਇਸੇ ਵਿੱਚਕਾਰ ਮੇਰਾ ਇੱਕ ਐਕਸੀਡੈਂਟ ਵੀ ਹੋ ਗਿਆ ਆ ਜਿਹੜੀ ਬਾਹ ਹੈ ਮੇਰੀ ਇਹ ਲੀਗਾਮੈਂਟ ਟੁੱਟ ਗਿਆ ਸੀਗਾ ਇਹਦਾ 11ਵਾਂ ਦਾ ਜਿਹੜਾ ਪੇਪਰ ਸੀ ਨਾ ਮੈਂ ਨਹੀਂ ਦਿੱਤਾ ਮੇਰੇ ਨਾਲ ਕਿਸੇ ਬਾਈ ਨੇ ਬਹਿ ਕੇ ਦਿੱਤਾ ਲਿਖ ਕੇ ਮੈਨੂੰ ਨਹੀਂ ਪਤਾ ਕਿਸ ਹਿਸਾਬ ਨਾਲ ਉਹ ਹੋ ਗਿਆ ਬਸ ਬਾਸ ਤੇ ਇਦਾਂ ਹੀ ਫਿਰ 12ਵੀਂ ਨਿਕਲ ਗਈ ਫਿਰ ਪੇਪਰ ਦਾ ਰਿਜ਼ਲਟ ਆਇਆ ਆਈਟੀ ਦਾ ਕਰਦੇ ਥੋੜੇ ਸਪੋਰਟਿਵ ਸੀਗੇ ਕਿ ਚਲੋ ਕੋਈ ਨਾ ਹੋਇਆ ਨਹੀਂ ਆਈਟੀ ਬਟ ਅੰਦਰੋਂ ਤਾਂ ਹੁੰਦਾ ਨਾ ਯਾਰ ਹੁਣ ਕਰਦਿਆਂ ਨੇ ਬੁੜੇ ਸੁਪਨੇ ਨਾਲ ਭੇਜਿਆ ਹੁੰਦਾ ਪੈਸੇ ਖਾਸੇ ਲੱਗਦੇ ਨੇ ਭੇਜਿਆ ਵਾਰ ਕਿਦਾਂ ਕਿਦਾਂ ਕਰਕੇ ਪੈਸੇ ਇਕੱਠੇ ਕਰਕੇ ਭੇਜਿਆ ਉਹਨਾਂ ਨੇ ਲੇਕਿਨ ਫਿਰ AI ट्रिपल E ਜਿ ਕੁਝ ਨੰਬਰ ਆ ਗਿਆ ਤੇ ਚਲੋ ਮੈਂ ਚੱਲ ਗਿਆ ਜੀ ਬੀਟੈਕ ਆ ਬੀਟੈਕ ਮੈਂ ਕੀਤੀ ਬਟ ਉਧਰ ਜਾ ਕੇ ਪਤਾ ਲੱਗਾ ਕਿ ਇਹ ਵੀ ਮੇਰੇ ਇਟ ਇਜ਼ ਨਾਟ ਮਾਈ ਕੱਪ ਆਫ ਟੀ ਤਾਂ ਤਿਆਰੀ ਕੀਤੀ ਮੈਂ ਤਿਆਰੀ ਕੀਤੀ ਮੈਂ ਮੈਂ ਘਰੇ ਮੈਂ ਐ ਨਹੀਂ ਦੱਸਿਆ ਕਿ ਜੀ ਹੋ ਨਹੀਂ ਰਿਹਾ ਮੈਂ ਕਹਾ ਜੀ ਹੋ ਰਿਹਾ ਠੀਕ ਹੈ ਕਿਉਂਕਿ ਮੇਰੇ ਵਰਗੇ ਹੋਰ ਵੀ ਬਹੁਤ ਸੀਗੇ ਓਬਵੀਅਸ ਜੀ ਗੱਲ ਹੈ ਮੈਂ ਕੱਲਾ ਨਹੀਂ ਸੀਗਾ ਨਾ ਹੁੰਦਾ ਨਾ ਯਾਰ ਕੀ ਉਹ ਵੀ ਤਾਂ ਕਰ ਰਿਹਾ ਹੈ ਮੈਂ ਕਿਉਂ ਨਹੀਂ ਕਰ ਸਕਦਾ ਉਹ ਵੀ ਤਾਂ ਕਰ ਰਿਹਾ ਹੈ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਕਰੀ ਜਾਣਾ ਕਰੀ ਜਾਣਾ ਕਰੀ ਜਾਣਾ ਤੇਰੀ 60% ਨੰਬਰ ਨਾਲ ਬੀਟੈਕ ਪਾਸ ਹੋ ਗਈ ਤਾਂ ਹੁਣ ਸੀਗਾ ਅੱਗੇ ਕਰਨਾ ਕੀ ਹੈ ਨੌਕਰੀ ਆਪਣੀ ਲੱਗੀ ਨਹੀਂ ਸੀਗੀ ਆਪਾਂ ਐ ਸੀਗਾ ਉਹੀ ਗੱਲ ਨਾ ਅਬ ਦਿਮਾਗ 'ਚ ਹੁੰਦਾ ਨਾ ਸਾਡੇ ਯਾਰ ਮੈਂ ਨੌਕਰੀ ਥੋੜੀ ਕਰੂੰਗਾ ਉਹ ਵੀ ਪ੍ਰਾਈਵੇਟ ਨੌਕਰੀ ਮੈਂ ਕਿਉਂ ਕਰੂੰਗਾ ਤੇ ਯਾਰ ਦੇਖੋ ਪ੍ਰਾਈਵੇਟ ਨੌਕਰੀ ਕਰੀ ਜਾਂਦਾ ਇਹਦੀ ਸਟੋਰੀ ਅੱਡ ਹੈ ਆਪਾਂ ਗੱਲ ਕਰਾਂਗੇ ਰਾਮ ਨਾ ਫਿਰ ਮੈਂ ਕੀਤਾ ਕਿ ਮੈਂ ਕਿਹਾ ਚਲੋ ਆਪਾਂ ਚੱਲਦੇ ਆ ਬਾਹਰ ਨੂੰ ਬਾਹਰਲੇ ਮੁਲਕ ਚੱਲਾਗੇ ਹੁੰਦਾ ਨਾ ਯਾਰ ਪੰਜਾਬੀਆਂ ਦਾ ਇੱਕ ਸੁਪਨਾ ਹੁੰਦਾ ਆਪਣਾ ਕਹਿੰਦਾ ਪੇਪਰ ਦੇਣਾ ਕਹਿੰਦਾ ਆਪਾਂ 12ਵੀਂ ਕਰਕੇ ਆ ਤਾਂ ਅਪਗ੍ਰੈਡੂਏਸ਼ਨ ਕਰਕੇ ਆਪਾਂ ਜਾਣਾ ਕਿੱਥੇ ਬਾਹਰਲੇ ਮੁਲਕ ਜਾਣਾ ਆਪਾਂ ਜਾਣਾ ਕੈਨੇਡਾ ਤਾਂ ਮੈਂ ਗਿਆ ਜੀ ਬਹੁਤ ਸਾਰਿਆਂ ਨਾਲ ਫਿਰਿਆ ਮੈਂ ਮਤਲਬ ਕਾਫੀ ਸਾਰੇ ਆਪਣੇ ਜਿਹੜੇ ਓਵਰਸੀਜ਼ ਭੇਜਦੇ ਨੇ ਪੁੱਛਿਆ ਮੈਂ ਮੇਰਾ ਕਜ਼ਨ ਹੁੰਦਾ ਸੀ ਮਾਮੇ ਦਾ ਮੁੰਡਾ ਅਸੀਂ ਨਾਲ ਦੋਨੇ ਫਿਰੀ ਗਏ 17 ਸੈਕਟਰ ਚੰਡੀਗੜ੍ਹ ਬਹੁਤ ਗੇੜੀਆਂ ਮਾਰੀਆਂ ਸੀ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਭਾਜੀ MBA ਜੇ ਕਰਨੀ ਹੈ ਤਾਂ MBA ਲਈ ਤੁਹਾਡੇ ਕੋਲ ਹੋ ਜਾ ਹੋਣੀ ਚਾਹੀਦੀ ਹੈ ਕਿ ਇੱਕ ਥੋੜਾ ਜਿਹਾ ਵਰਕ ਐਕਸਪੀਰੀਅੰਸ ਕੰਮ ਤਾਂ ਆਪਾਂ ਕੀਤਾ ਨਹੀਂ ਆਪਾਂ ਨੌਕਰੀ ਤਾਂ ਲਈ ਨਹੀਂ ਫਿਰ ਮੈਂ ਕਿਹਾ ਚਲੋ ਛੱਡੋ ਇਹਨੂੰ ਆਪਾਂ ਡਰੌਪ ਕਰ ਦਿੰਨੇ ਆ ਆਪਾਂ ਕਰਾਂਗੇ MBA ਇੱਥੇ CAT ਪੇਪਰ ਬਾਰੇ ਸੋਚਿਆ ਮੈਂ ਜਿਹੜਾ ਪੇਪਰ ਕਹਿੰਦੇ ਨੇ ਕਿ ਪੂਰੀ ਦੁਨੀਆ ਵਿੱਚ 1 ਆਫ ਦਾ ਮੋਸਟ ਟਫੈਸਟ ਐਗਜ਼ਾਮ ਹੈ ਤਾਂ ਇਕੱਲਾ ਕੈਟ ਨਹੀਂ ਭਰਿਆ ਮੈਂ ਕੈਟ ਦੇ ਨਾਲ ਨਾਲ ਮੈਂ ਕੈਟ ਨੇ ਮਤਲਬ ਕਾਫੀ ਸਾਰੇ MBA ਦੇ ਪੇਪਰ ਸੀਗੇ ਘਟੋ ਘਟ 8-10 ਪੇਪਰ ਸੀਗੇ ਉਹ ਵੀ ਨਹੀਂ ਨਿਕਲੇ ਕਹਿੰਦੇ ਸਟਾਰਟਿੰਗ ਦੇ ਸਰ ਤੁਸੀਂ 15 ਪੇਪਰ ਕਹੇ ਸੀਗੇ ਉਹ 15 ਪੇਪਰ ਸਰਕਾਰੀ ਨੌਕਰੀ ਵਾਲੇ ਸੀਗੇ ਪੇਪਰ ਤਾਂ ਬਹੁਤ ਦਿੱਤੇ ਨੇ ਤਾਂ ਇਹ ਪੇਪਰ ਦਿੱਤੇ ਜੀ ਮੈਂ ਕਿਹਾ ਹੁਣ ਮੈਂ ਕੀ ਕਰਾਂ ਹੁਣ ਘਰੇ ਵੀ ਤਾਂ ਜਵਾਬ ਦੇਣਾ ਪੈਣਾ ਕਿ ਯਾਰ ਨੌਕਰੀ ਵੀ ਨਹੀਂ ਲਈ ਐਮਬੀਏ ਵੀ ਕਰਨਾ ਸੀਗਾ ਪੇਪਰ ਦੇਤੇ ਉਹ ਵੀ ਨਹੀਂ ਨਿਕਲੇ ਫਿਰ ਮੈਂ ਸੀਗਾ ਉਸ ਟਾਈਮ ਚੰਡੀਗੜ੍ਹ ਸੀਗਾ ਘਰੇ ਨਹੀਂ ਸੀਗਾ ਮੈਂ ਘਰੇ ਪੋਂਟਾ ਸਾਹਿਬ ਸੀਗਾ ਘਰੇ ਚੰਡੀਗੜ੍ਹ ਆਪਣੇ ਮਾਮੇ ਦੇ ਸੀਗਾ ਮੈਂ ਕਿਹਾ ਹੁਣ ਕੀ ਕਰਾਂ ਉਧਰ ਗਿਆ ਮੈਂ ਉਸ ਦਿਨ ਫਿਰ ਗੁਰਦੁਆਰਾ ਸਾਹਿਬ ਗਿਆ ਮੈਂ ਨਾਡਾ ਸਾਹਿਬ ਉਧਰ ਮੈਂ ਮਜ਼ਾਕ ਵਾਲੀ ਗੱਲ ਨਹੀਂ ਆਪਣੇ ਵੱਲੋਂ ਮੈਂ ਤੁਹਾਡੇ ਨਾਲ ਵੀ ਹੋਇਆ ਹੋਣਾ ਦੇਖੋ ਜੀ ਬਹੁਲੇ ਬੱਚੇ ਧਾਰਮਿਕ ਹੁੰਦੇ ਨੇ ਮੈਂ ਉਹਨਾਂ ਧਾਰਮਿਕ ਨਹੀਂ ਸੀ ਮੈਂ ਆਪਣੇ ਵੱਲੋਂ ਪਹਿਲੀ ਵਾਰੀ ਗਿਆ ਉਧਰ ਨਾਡਾ ਸਾਹਿਬ ਜਾ ਕੇ ਮੈਂ ਬੈਠਾ ਮੈਂ ਕਹਾ ਰੱਬਾ ਜਿਹੜੀ ਉਹ ਆਂਦੀ ਨਹੀਂ ਉਸ ਤੇ ਮੂਵੀ ਆਈ ਸੀ ਕਿ ਫੁਕਰੇ ਕਹਿੰਦੇ ਰੱਬਾ ਔਰ ਸਹਾਰਾ ਨਾ ਜਾਏ ਕੁਝ ਤੋਂ ਬੋਲ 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 ਨਾ ਉਹ ਆਏ ਵਗੈ ਰੱਬਾ ਕੁਝ ਤਾਂ ਹਿੰਟ ਦੇ ਤਾਂ ਕਿਤੋਂ ਆਈ ਕਾਲ ਮੈਨੂੰ ਮੈਂ ਕਹਾ ਚਲੋ ਧੰਨਵਾਦ ਕਿਤੋਂ ਤਾਂ ਆਈ ਮੈਂ ਕਹਾ ਚਲੋ ਆਪਾਂ ਸ਼ੁਰੂ ਕਰਦੇ ਐਮਬੀਏ ਹੁਣ ਕਰੇ ਮੈਂ ਕਹਤਾ ਤੇ ਉਹੀ ਗੱਲ ਹੈ ਜੀ ਮਹਿੰਗੀ ਹੁੰਦੀ ਐ MBA ਵੀ ਘਰੇ ਡੰਡਾ ਵੀ ਦਿੱਤਾ ਮੈਂ ਕਿ MBA ਕਰਨੀ ਆ ਕਰਦੇ ਨੇ ਡੈਡੀ ਨੇ ਕੀ ਕੀਤਾ ਜੀ ਫੀਸ ਭਰਤੀ ਡੀਡੀ ਬਣਾ ਕੇ ਲਿਆਏ ਕਹਿੰਦੇ ਲੈ ਵੀ MBA ਤੇਰੀ ਕਰਾ ਦਿੰਨੇ ਆ ਆਪਾਂ ਠੀਕ ਹੈ ਜੀ ਚਾਰ ਸੈਮੈਸਟਰ ਹੁੰਦੇ ਨੇ ਤੇ ਨੌਇਡਾ ਆਣਾ ਸੀਗਾ ਮੈਂ ਉਸ ਦਿਨ ਮੇਰੇ ਮਨ ਚ ਪਤਾ ਨਹੀਂ ਕੀ ਆ ਮੈਂ ਕਿਹਾ ਨਾ ਆਪਾਂ MBA ਵੀ ਨਹੀਂ ਕਰਨੀ ਕਹਿੰਦੇ ਕਿਉਂ ਮੈਂ ਕਿਹਾ ਜੀ ਦੇਖੋ ਹੋਇਆ ਕੀ ਹੁਣ ਮੰਮੀ ਬੈਠੇ ਮੈਨੂੰ ਯਾਦ ਹੈ ਮੰਮੀ ਬੈਠੇ ਡੈਡੀ ਬੈਠੇ ਮੈਂ ਬੈਠਾ ਸੀਗਾ ਸਿਸਟਰ ਸ਼ਾਇਦ ਬਾਹਰ ਸੀਗੀ ਤਾਂ ਕਹਿੰਦੇ ਕਿ ਹੁਣ ਕੀ ਹੋ ਗਿਆ ਮੈਂ ਕਿਹਾ ਦੇਖੋ ਮੈਂ 4 ਮਹੀਨੇ ਤਿਆਰੀ ਕੀਤੀ ਤੇ ਮੈਂ ਪੇਪਰ ਦਿੱਤਾ ਹੁਣ ਮੈਂ 2 ਸਾਲ ਫੇਰ ਪੜਾਂ ਉਧਰ ਵੀ ਮੈਂ ਪੇਪਰ ਦਵਾਂ ਫੇਰ ਨੌਕਰੀ ਕਰਾਂ ਮੈਂ ਕਿਹਾ ਨਾ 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 ਹੁਣ ਆਪਾਂ ਕਰਾਂਗੇ ਮੈਂ ਕਿਹਾ ਸਿੱਧਾ ਸਰਕਾਰੀ ਨੌਕਰੀ ਕਰਦੇ ਥੋੜੇ ਜਿ ਖੁਸ਼ੀ ਸੀ ਕਿ ਕਿਉਂਕਿ ਭਾਰਤ ਹੈ ਜੀ ਸਰਕਾਰੀ ਨੌਕਰੀ ਕਿਹਨੂੰ ਨਹੀਂ ਪਸੰਦ ਕਰਦੇ ਕਹਿੰਦੇ ਵੀ ਤੇ ਬੱਚਾ ਆਪਣੇ ਆਪ ਤੋਂ ਕਹਿ ਰਿਹਾ ਜੀ ਮੈਂ ਸਰਕਾਰੀ ਨੌਕਰੀ ਕਰਨੀ ਹੈ ਆਪਾਂ ਫੇਰ ਪਹੁੰਚ ਗਏ ਚੰਡੀਗੜ੍ਹ ਕਹਿੰਦੇ ਆਪਾਂ ਕਰਾਂਗੇ ਜੀ SSC CGL ਦੀ ਤਿਆਰੀ ਸਿੱਧਾ ਹੀ ਤਗੜੇ ਪੇਪਰ ਨਾਲ ਆਪਾਂ ਫਸਾ ਲਏ ਮੈਂ ਕਿਹਾ ਚਲੋ ਹੁਣ ਤਾਂ ਇਹ ਚੱਕਣਾ ਤਾ ਚਮਤਕਾਰ ਕੀ ਹੋਇਆ ਜੀ ਮਤਲਬ ਦੇਖ ਰਹੇ ਹੋ ਤੁਸੀਂ ਪਹਿਲਾਂ ਕੁਝ ਚੱਜਣਾ ਹੋ ਨਹੀਂ ਰਿਹਾ ਮੇਰਾ ਆਈਟੀ ਨਹੀਂ ਹੋਈ ਮੇਥੋਂ ਵਿਚਾਲੇ ਗੱਲ ਰਹਿ ਗਈ ਆਈਟੀ ਜਦੋਂ ਨਹੀਂ ਹੋਈ ਤਾਂ ਮੈਂ ਆਪਣੇ ਫਾਦਰ ਸਾਹਿਬ ਨਾਲ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਅਸੀਂ ਪਹੁੰਚ ਇੱਕ ਦਿਨ ਲਈ ਕੋਟਾ ਗਏ ਮੈਂ ਕਿਹਾ ਡ੍ਰੌਪ ਕਰ ਲੈਨੇ ਆਪਾਂ ਉਹੀ ਮੈਂ ਜਿੱਦਾਂ ਕਿਹਾ ਘਰ ਦੇ ਸਪੋਰਟਿਵ ਸੀਗੇ ਡ੍ਰੌਪ ਕਰਨ ਪਹੁੰਚੇ ਉੱਥੇ ਜਾ ਕੇ ਤੇ ਫਿਰ ਹੋਇਆ ਕੀ ਕਿਸਮਤ ਮੈਂ ਕਹਿ ਲਓ ਕੀ ਕਹਿ ਲਓ ਆਈਟੀ ਤੋਂ ਖਤਮ ਕਰਤਾ ਉਹਨਾਂ ਨੇ ਕਰਤਾ ਨੀਟ ਅੱਜ ਜੇ ਤੁਸੀਂ ਕਰਦੇ ਹੋ ਨਾ ਤਾਂ ਨੀਟ ਹੁੰਦਾ ਯੂਜੀ ਤੇ ਪੀਜੀ ਪਹਿਲਾਂ ਹੁੰਦਾ ਸੀ IIT AI ट्रिपल E ਉਹ ਕਹਿੰਦੇ ਜੀ 12ਵੇਂ ਦੇ ਨੰਬਰ ਵੀ ਲੱਗਣੇ ਤੇ 12ਵੇਂ ਤਾਂ ਆਪਾਂ ਕੀਤੀ ਨਹੀਂ ਸੀ ਚਾਹ ਦੇ ਨਾਲ ਕਿਉਂ ਕਿਉਂਕਿ ਆਪਾਂ ਕੀਤਾ ਸੀ IIT ਉੱਤੇ ਫੋਕਸ ਇੱਧਰ ਆਨੇ ਆਪਾਂ ਤਾਂ ਜੀ ਆਪਾਂ ਗਏ CGL ਦਾ ਪੇਪਰ ਤੇ ਬੜਾ ਚਮਤਕਾਰ ਹੋਇਆ ਪਹਿਲੀ ਵਾਰ ਚ ਪੇਪਰ ਮੇਰਾ ਨਿਕਲ ਗਿਆ ਟਾਇਰ 1 ਹੁੰਦਾ ਤਿੰਨ ਪਾਰਟ ਹੁੰਦੇ ਉਹਦੇ ਪਹਿਲਾ ਹੋ ਗਿਆ ਪੇਪਰ ਮੈਂ ਬੜਾ ਹੈਰਾਨ ਘਰੇ ਸੀਗਾ ਮੈਂ ਘਰੇ ਦੱਸਿਆ ਮੈਂ ਉਸ ਟਾਈਮ ਮੰਮੀ ਦੇ ਕੁਝ ਫਰੈਂਡਸ ਆਏ ਹੋਏ ਸੀਗੇ ਠੀਕ ਹੈ ਜੀ ਅੰਕਲ ਸੀਗੇ ਆਂਟੀ ਸੀਗੇ ਸੀ ਖਾਣਾ ਖਾਈ ਜਾਂਦੇ ਸੀ ਮੈਂ ਕਿਹਾ ਮੰਮੀ ਰਿਜ਼ਲਟ ਆ ਗਿਆ मम्मी फिर डर से हो की, क्या रहा मैं क्या जी हो गया वो भी बड़े खुश हो गए यार पेपर निकल गए पहली बार अपने आप कह कि, कि सरकारी पेपर की तैयारी करनी तो पेपर हो गया मैं चलो यार कुछ तो ठीक होने लगा जिंदगी फिर दूजा पेपर हो टायर टू होंगे चलो ठीक हो रहा तैयारी बहुत गड के तैयारी की हुई मेहनत की हुई है फिर की सार फिर वापस उ चक्कर हो गया जिदा मेरी आई टी नहीं हुई ड्रॉप नहीं कर सकया बीटैक नहीं हुई पेपर लीक हो गया पहली बार ऑनलाइन होया पेपर तो कुछ मिस ਜਿਹੜੀ ਐਡਜਸਟਮੈਂਟ ਹੋਈ ਉਹਨਾਂ ਤੋਂ ਜਿਹੜੀ ਅਰੇਂਜਮੈਂਟ ਨਹੀਂ ਹੋਈ ਪੇਪਰ ਹੋ ਗਿਆ ਲੀਕ ਨਾ ਕੱਲਾਉ ਚੰਡੀਗੜ ਸੀਗਾ ਉਸ ਟਾਈਮ ਵੀ ਮੈਂ ਘਰੇ ਦੱਸਿਆ ਮੈਂ ਕਹਾਂ ਕਰਕੇ ਜੀ ਪੇਪਰ ਲੀਕ ਹੋ ਗਿਆ ਮੇਰਾ ਕਿੰਨ ਚੱਲ ਕੋਈ ਨਾ ਅੱਗੇ ਤਿਆਰੀ ਕਰੀਏ ਕਰੀ ਚੱਲ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੁਣ ਉਸ ਤੋਂ ਬਾਅਦ ਮੈਂ ਘਰੇ ਆ ਗਿਆ 2 ਸਾਲ ਮੈਂ ਘਰ ਸੀਗਾ ਇਹਨਾਂ 2 ਸਾਲ ਮੈਨੂੰ ਪਤਾ ਕਾਫੀ ਸਾਰੇ ਪੇਪਰ ਦਿੱਤੇ ਮੈਂ ਬੈਂਕ ਦੇ ਪੇਪਰ ਹੋ ਗਿਆ ਜੀ ਮੈਂ ਇੰਸ਼ੋਰੈਂਸ ਵਾਲੇ ਪੇਪਰ ਹੋ ਗਏ RBI ਵਾਲੇ ਜਿਹੜੇ ਹੋਗੇ ਪੇਪਰ ਬੈਂਕ ਵਾਲੀ ਹੋ ਗਿਆ ਉਹ ਵੀ ਰੇਲਵੇ ਦਾ ਵਾਲਾ ਪੇਪਰ ਹੋ ਗਿਆ ਉਹ ਦਿੱਤੇ ਸਟੇਟ ਗਵਰਨਮੈਂਟ ਦੇ ਪੇਪਰ ਵਾਲੇ ਦਿੱਤੇ ਲੇਕਿਨ ਪੇਪਰ ਹੋਇਆ ਨਹੀਂ ਕਿਉਂ ਕਿਤਨਾ ਕਿਤੇ ਮੇਰੀ ਕਮੀ ਰਹਿ ਗਈ ਸੀ ਫਾਦਰ ਸਾਹਿਬ ਕਹਿੰਦੇ ਤੇ ਕਿਉਂਕਿ ਉਹ ਵੀ ਫਾਦਰ ਸਾਹਿਬ ਦੇਖੋ ਸਰਕਾਰੀ ਨੌਕਰੀ ਸੀਗੇ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਇਹ ਵਾਲਾ ਭਰ ਦੇ ਇਹ ਵਾਲਾ ਭਰ ਦੇ ਉਹ ਭਰਦੇ ਪੇਪਰ ਨਾ ਤਹਿਸੀਲਦਾਰ ਦਾ ਭਰਦੇ ਤੂੰ ਐ ਐਸਡੀਐਮ ਵਾਲਾ ਪੇਪਰ ਭਰ ਦੇ ਤਾਂ ਪੇਪਰ ਤਾਂ ਦਿੱਤੇ ਬਟ ਕਿਤਨਾ ਕਿਤੇ ਕਮੀ ਰਹਿ ਜਾ ਰਹੀ ਹੈ ਕਦੇ ਕਰੰਟ ਅਫੇਅਰ ਨਹੀਂ ਪੜ੍ਹੇ ਕਦੇ ਪੋਲਿਟੀ ਨਹੀਂ ਪੜ੍ਹੀ ਕਦੇ ਜੀਓਗ੍ਰਾਫੀ ਨਹੀਂ ਪੜ੍ਹੀ ਲੇਕਿਨ ਕਰ ਹੀ ਨਹੀਂ ਦੱਸਿਆ ਕਦੇ ਕਰਦੇ ਕਹਿੰਦੇ ਪੇਪਰ ਕਿਦਾਂ ਹੋਇਆ ਪੇਪਰ ਹੋ ਗਿਆ ਜੀ ਠੀਕ ਲੇਕਿਨ ਅੰਦਰੋਂ ਤਾਂ ਸਾਨੂੰ ਪਤਾ ਹੀ ਹੁੰਦਾ ਨਾ ਕਿ ਆਪਾਂ ਕੀ ਕਰਕੇ ਆਏ ਆ ਪੇਪਰ 'ਚ ਲੇਕਿਨ ਫੇਰ ਵੀ ਅੰਦਰ ਛੋਟੀ ਜਿਹੀ ਇੱਕ ਚੀਜ਼ ਹੁੰਦੀ ਸੀਗੀ ਕਿਆ ਪਤਾ ਕਾਸ਼ ਪੇਪਰ ਨਿਕਲ ਹੀ ਜਾਵੇ ਇਸੇ ਵਿਚਾਰ ਦਿੱਤਾ ਮੈਂ ਸਬ ਇੰਸਪੈਕਟਰ ਦਾ ਪੇਪਰ ਤੇ ਪੇਪਰ ਹੋ ਗਿਆ ਮੇਰਾ ਪਾਸ ਇਹਦੀ ਵੀ ਵੱਖਰੀ ਸਟੋਰੀ ਹੈ ਮੈਂ ਸਬ ਇੰਸਪੈਕਟਰ 'ਚ ਕਿਉਂ ਨਹੀਂ ਗਿਆ ਉਹਨੂੰ ਵੀ ਦੱਸੂਗਾ ਤੁਹਾਨੂੰ ਤਾਂ ਇਸ ਟਾਈਮ ਜਦੋਂ 2 ਸਾਲ ਤੱਕ ਮੈਂ ਘਰੇ ਪੀਪਰ ਦਿੱਤੇ ਘਰੇ ਬੈਠਾ ਹੋਇਆ ਮੈਂ ਫਾਦਰ ਸਾਹਿਬ ਪੁੱਛ ਰਹੇ ਹਾਂ ਵੀ ਰਿਜ਼ਲਟ ਆਇਆ ਹੈ ਕਿ ਨਹੀਂ ਮੈਂ ਕਿਹਾ ਜੀ ਆਇਆ ਨਹੀਂ ਅਭੀ ਹੁਣ ਕਰਦੇ ਦੇਖੋ ਕਿਸੇ ਦੇ ਐ ਨਹੀਂ ਕਹਿੰਦੇ ਕੀ ਚੱਲ ਆ ਜਾ ਐਡਮਿਟ ਕਾਰਡ ਦਿਖਾ ਆਪਣਾ ਖੋਲ ਚੈੱਕ ਕਰ ਆਪਣਾ ਨਹੀਂ ਕਹਿੰਦੇ ਤੁਹਾਨੂੰ ਵੀ ਪਤਾ ਹੈ ਤਾਂ ਮੈਂ ਹੀ ਕਹਿ ਦਿੰਦਾ ਸੀ ਕਿ ਨਹੀਂ ਜੀ ਨਹੀਂ ਆਇਆ ਰਿਜ਼ਲਟ ਮੇਰੀ ਨਾਨੀ ਦਾ ਫੋਨ ਆਉਂਦਾ ਸੀਗਾ ਕਿ ਹਾਂ ਵੀ ਰਿਜ਼ਲਟ ਆ ਗਿਆ ਜੀ ਪੀਪਰ ਪਰ ਆਇਆ ਸੀ ਕੀ ਬਣਿਆ ਮੈਂ ਕਿਹਾ ਜੀ ਰਿਜ਼ਲਟ ਨਹੀਂ ਆਇਆ ਜੀ ਰਿਜ਼ਲਟ ਨਹੀਂ ਆਇਆ ਜੀ ਕਈ ਵਾਰ ਤਾਂ ਸੱਚੀਉਂ ਨਹੀਂ ਆਉਂਦਾ ਸੀ ਏਦਾਂ ਰਿਜ਼ਲਟ ਲੇਕਿਨ ਫਿਰ ਕੀ ਫਾਇਦਾ ਜਦੋਂ ਆ ਵੀ ਗਿਆ ਰਿਜ਼ਲਟ ਉੱਥੇ ਵਿਆਹ ਸ਼ਾਦੀਆਂ ਬਹੁਤ ਹੋ ਰਹੀਆਂ ਨੇ ਪਤਾ ਨਹੀਂ ਮੈਨੂੰ ਕੀ ਹੋਇਆ ਚੱਕਰ ਆਣ ਲੱਗਿਆ ਵੀ ਹੁਣ ਮੈਂ ਘਰੇ ਬੈਠਾ ਮੇਰੇ ਕੋਲ ਕੰਮ ਨਹੀਂ ਇਸ ਟਾਈਮ ਵਿਹਾਂ ਸ਼ਾਦੀਆਂ ਨੇ ਹੋਣਾ ਸਾਰਿਆਂ ਨੇ ਤੇ ਫਾਦਰ ਸਾਹਿਬ ਕੰਮ ਤੇ ਜਾਂਦੇ ਹੁੰਦੇ ਸੀ ਕਿ ਮੈਂ ਜਾਂਦਾ ਸੀ ਮੰਮੀ ਨਾਲ ਤੇ ਉਧਰ ਫਿਰ ਵਿਹਾਂ ਸ਼ਾਦੀਆਂ ਚ ਸਾਰਿਆਂ ਨੇ ਹੀ ਹਾਂ ਵੀ ਗगन ਕੀ ਕਰਦਾ ਫਿਰ ਤਿਆਰੀ ਕਰਦਾ ਅੱਛਾ ਲੱਗੀ ਨਹੀਂ ਹਜੇ ਮੈਂ ਕਹਿੰਦਾ ਨਹੀਂ ਜੀ ਕਹਿੰਦਾ ਅੱਛਾ ਕੀ ਬਾਤ ਕੁਝ ਨਹੀਂ ਜੀ ਤਿਆਰੀ ਕਰੀ ਜਾਂਦੇ ਹੁਣ ਮੈਂ ਦੱਸ ਨਹੀਂ ਸਕਦਾ ਨਾ ਕਿ ਯਾਰ ਮੈਂ ਤਾਂ ਪੇਪਰ ਦਿੱਤਾ ਸੀ ਪੂਰੀ ਤਿਆਰੀ ਨਾਲ ਦਿੱਤਾ ਸੀ ਪੇਪਰ ਹੋ ਗਿਆ ਲੀਕ ਇਹ ਤਾਂ ਬਹਾਨਾ ਹੀ ਹੋ ਜਾਊਗਾ ਨਾ ਯਾਰ ਬਹਾਨਾ ਹੋ ਜਾਊਗਾ ਨਾ ਇੱਕ ਤਰ੍ਹਾਂ ਨਾਲ ਹੋਰ ਪੇਪਰ ਵੀ ਤਾਂ ਦਿੱਤੇ ਮੈਂ ਲੇਕਿਨ ਮੇਰੇ ਮਨ ਚ ਉਹੀ ਸੀ ਕਿ ਮੈਂ ਕਰਨਾ ਐਸਐਸਸੀ ਸੀਗਾ ਆਪਣਾ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਗਵਾਂਡੀ ਆਪਣੇ ਇਹੋ ਜੇ ਜੀ ਗਵਾਂਡੀ ਵੀ ਸਵਾਦ ਲੈਣ ਵਾਲੇ ਹੁੰਦੇ ਨਾ ਜੀ ਮੈਂ ਮਿਲੇ ਜੀ ਕਿਸੇ ਪਾਰਟ ਸੀਗਾ ਹਾਂ ਵੀ ਕੀ ਕਰਦਾ ਅੱਜ ਕੱਲ ਮੈਂ ਕਿਹਾ ਜੀ ਤਿਆਰੀ ਕਰ ਰਿਹਾ ਤਿੰਨ ਸਾਲ ਹੋ ਗਏ ਕਹਿੰਦਾ ਗ੍ਰੈਜੂਏਸ਼ਨ ਕੀਤੀ ਨੌਕਰੀ ਨਹੀਂ ਲੱਗੀ ਹਜੇ ਤੱਕ ਮੈਂ ਕਿਹਾ ਜੀ ਉਹਨਾਂ ਨੂੰ ਦੱਸਿਆ ਮੈਂ ਉਹ ਥੋੜਾ ਪੜਾ ਲਿਖਾ ਬੰਦਾ ਸੀਗਾ ਯਾਰ ਮੈਂ ਕਿਹਾ ਇਹਨੂੰ ਸਮਝੂਗਾ ਮੈਂ ਕਿਹਾ ਜੀ ਪੇਪਰ ਦਿੱਤਾ ਸੀ ਐਂ ਕਰਕੇ ਲੀਕ ਹੋ ਗਿਆ ਇਹ ਤਾਂ ਹੁੰਦਾ ਹੀ ਰਹਿੰਦਾ ਉਹ ਪੇਪਰ ਠੀਕ ਹੋਇਆ ਸੀ ਵੈਸੇ ਮੈਂ ਕਹਾਂ ਜੀ ਪੇਪਰ ਤਾਂ ਠੀਕ ਹੋਇਆ ਸੀ ਬਟ ਹੁੰਦਾ ਨਾ ਉਹ ਸ਼ਕਲ ਦੇ ਉੱਤੇ ਵੀ ਹਾਸੀ ਦੇ ਨਾਲ ਕਹਿੰਦਾ ਚਲੋ ਕੋਈ ਗੱਲ ਨਹੀਂ ਫਿਰ ਘਰ ਦੇ ਨੇ ਕਿਹਾ ਵੀ ਆਓ ਆਪਾਂ ਯੂਪੀਐਸਸੀ ਦੀ ਤਿਆਰੀ ਕਰ ਲਾਉਂ ਮਤਲਬ ਮੈਂ ਹੀ ਕਿਹਾ ਬਲਕਿ ਯੂਪੀਐਸਸੀ ਤਿਆਰੀ ਕਰਨਾ ਉਹਨਾਂ ਨੇ ਮੇਰਾ ਸਾਥ ਦਿੱਤਾ ਇਹ ਗੱਲ ਹੈ 2019 ਦੀ 4 ਮਹੀਨੇ ਤਿਆਰੀ ਕੀਤੀ ਉਸ ਤੋਂ ਬਾਅਦ ਲਾਈਫ ਫੇਅਰ ਹੋ ਹੀ ਆ ਗਈ ਲਾਈਫ ਉੱਤੇ ਥੱਲੇ ਹੋ ਕੇ ਉੱਤੇ ਥੱਲੇ ਹੋ ਕੇ ਚੱਲ ਰਹੀ ਹੈ ਯੂਪੀਐਸਸੀ ਦੀ ਤਿਆਰੀ ਹੋ ਰਹੀ ਬਹੁਤ ਵਧੀਆ ਤਿਆਰੀ ਚੱਲੀ ਹੋਈ ਸੀ ਮਜ਼ਾਕ ਵਾਲੀ ਗੱਲ ਨਹੀਂ ਸਵੇਰੇ 8 ਵਜੇ ਮੇਰਾ ਲੈਕਚਰ ਹੁੰਦਾ ਸੀਗਾ 8 ਤੋਂ 11 ਲੈਕਚਰ ਦੇਣਾ ਮੈਂ ਲੈਕਚਰ ਪੜ੍ਹ ਕੇ ਆਣਾ ਮੈਂ ਘਰੇ ਆਣਾ ਫਟਾਫਟ ਖਾਣਾ ਖਾਣਾ ਘੰਟਾ ਸੋਣਾ ਤੇ ਉਸ ਤੋਂ ਬਾਅਦ ਲਾਇਬ੍ਰੇਰੀ 4 4:30 ਤੋਂ ਲੈ ਕੇ ਰਾਤੀ 8 10 ਵਜੇ ਤੱਕ ਇਹ ਮੇਰੀ ਉਹ ਸੀਗੀ ਦਿਨਚਰਿਆ ਲਾਕਡਾਊਨ ਲੱਗਿਆ ਜੀ ਖਤਮ ਕੋਚਿੰਗ ਤੇ ਹੁਣ ਤਾਂ ਅੱਜ ਦੀ ਗੱਲ ਹੈ ਸੀ ਆਨਲਾਈਨ ਪੜ੍ਹ ਲੈਨੇ 2019 ਚ ਯੂਪੀਐਸਸੀ ਦੀ ਕੋਚਿੰਗ ਆਨਲਾਈਨ ਨਹੀਂ ਸੀਗੀ ਹੁਣ ਕੀ ਕਰੀਏ ਕੁਛ ਨਹੀਂ ਜੀ ਘਰੇ ਆ ਗਏ ਤੇ ਘਰੇ ਅੱਡ ਤੋਂ ਗਾਣਾ ਪੈਰੀਏ ਨੇ ਕਿਸ ਗੱਲ ਦੀ ਕਿ ਜੀ ਕਮਰਾ ਨਹੀਂ ਛੱਡਿਆ ਸੀ ਹੁਣ ਸਿੱਧੀ ਜੀ ਗੱਲ ਹੈ ਉੱਥੋਂ ਮੈਂ ਆਇਆ ਮੈਨੂੰ ਥੋੜੀ ਪਤਾ ਕਿੰਨਾ ਚਿਰ ਲੱਗਣਾ ਫਾਦਰ ਸਾਹਿਬ ਕਹਿੰਦੇ ਕਮਰਾ ਛੱਡ ਦੇ ਮੈਂ ਖਾ ਯਾਰ ਮੈਨੂੰ ਕੀ ਪਤਾ ਕੀ ਪਤਾ ਅਗਲੇ ਮਹੀਨੇ ਹਟ ਜAVE ਲਾਕਡਾਊਨ ਹਟ ਜAVE ਲਾਕਡਾਊਨ ਉਹ ਲਾਕਡਾਊਨ ਹੀ ਨਹੀਂ ਹਟਿਆ ਫਿਰ 3-4 ਮਹੀਨੇ ਬਾਅਦ ਆਪਾਂ ਘਰੋਂ ਸਬਾਨ ਵੀ ਮੰਗਾ ਲਿਆ ਬੋ ਦਿੱਲੀ ਤੋਂ ਆਪਾਂ ਸਬਾਨ ਵੀ ਮੰਗਾ ਲਿਆ ਹੁਣ ਸਿੱਧੀ ਜੀ ਗੱਲ ਹੈ ਯਾਰ ਇੱਕ ਮਿਡਲ ਕਲਾਸ ਤੋਂ ਜੇ ਤੁਸੀਂ ਬਿਲੋਂਗ ਕਰਦੇ ਹੋ ਉਹ ਦਿੱਲੀ 'ਚ ਰਹਿ ਕੇ ਤੁਸੀਂ 8-10000 ਰੁ ਕਮਰੇ ਦੇ ਪਰ ਰਹੇ ਹਾਂ ਬਸ ਕੋਈ ਨਹੀਂ ਰਹਿ ਰਿਹਾ ਉੱਥੇ ਕਿਸੇ ਨੂੰ ਵੀ ਹੋਊਗਾ ਯਾਰ ਕੀ ਕਰ ਰਿਹਾ ਤੂੰ ਆ ਗਿਆ ਜੀ ਰੱਖਾ ਚੱਲੋ ਹੁਣ ਮੈਨੂੰ ਕੁਝ ਨਹੀਂ ਪਤਾ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ ਪੇਪਰ ਦੇ ਰਿਆਂ ਹੈ ਪੇਪਰ ਲੀਕ ਹੋ ਰਹੇ ਪੇਪਰ ਪਾਸ ਨਹੀਂ ਹੋ ਰਹੇ MBA ਕਰਨੀ ਸੀ MBA ਨਹੀਂ ਹੋਈ ITI ਕਰਨੀ ਸੀ IT ਨਹੀਂ ਹੋਈ ਹੁਣ ਮੈਂ ਆਂਦਾ ਤੁਹਾਡੇ ਕੋਲ ਸਬ ਇੰਸਪੈਕਟਰ ਦੀ ਗੱਲ ਤੇ ਪੁਲਿਸ ਦਾ ਪੇਪਰ ਸੀਗਾ ਜੀ ਤਾਂ ਪੇਪਰ ਪਾਸ ਕਰਨਾ ਹੁੰਦੀ ਹੈ ਸਭ ਤੋਂ ਵੱਡੀ ਹਰਡਲ ਸਭ ਨੂੰ ਲੱਗਦਾ ਉਹ ਤੋਂ ਬਾਅਦ ਹੁੰਦਾ ਹੈ ਫਿਜ਼ੀਕਲ 1600 ਮੀਟਰ ਕਰਨਾ ਹੁੰਦਾ 6-7 ਮਿੰਟਾਂ 'ਚ ਮੇਰੀ ਸੁਖਨਰ ਸਪੀਡ ਇੰਨੀ ਵਧੀਆ ਬਣ ਗਈ ਸੀਗੀ ਮੈਂ 1600 ਮੀਟਰ 5.5 ਮਿੰਟ ਵਿੱਚ ਕਰ ਲੈਂਦਾ ਸੀ ਮੈਂ ਜੀ ਵੀਡੀਓ ਦੇਖ ਰਿਹਾ ਤੁਸੀਂ ਵੀ ਦੇਖੀ ਹੋਣੀ ਵੀਡੀਓਜ਼ ਕਦੇ ਨਾ ਕਦੇ ਵੀਡੀਓ ਦੇਖ ਰਿਹਾ ਵੀ ਯਾਰ ਕਿਦਾਂ ਆਪਣੀ ਸਪੀਡ ਵਧਾਓ ਕਿ ਹੋ ਜੇ ਬੂਟ ਲੈਣੇ ਨੇ ਤੁਸੀਂ ਕਿਹੋ ਜੀ ਡਾਈਟ ਰੱਖਣੀ ਆ ਤੁਸੀਂ ਤੁਸੀਂ ਇਹ ਖਾਣਾ ਹੈ ਇਹ ਪੀਣਾ ਹੈ ਬਹੁਤ ਵਧੀਆ ਸਵੇਰੇ 5.5 ਵਜੇ ਇਹ ਮੈਂ ਚੀਜ਼ ਜਦੋਂ ਮੈਂ ਯੂਪੀਐਸਸੀ ਦੀ ਤਿਆਰੀ ਕਰ ਰਿਹਾ ਸੀਗਾ ਦਿੱਲੀ ਇੱਥੇ ਵੀ ਕੰਟੀਨਿਊ ਰੱਖੀ ਸੀਗੀ ਮੈਂ ਇਹ ਚੀਜ਼ ਕਿਉਂਕਿ ਉਸੇ ਟਾਈਮ ਫਿਜ਼ੀਕਲ ਹੋਣਾ ਸੀਗਾ ਮੇਰਾ 2019 ਚ ਨਵੰਬਰ ਚ ਫਿਜ਼ੀਕਲ ਹੋਣਾ ਸੀਗਾ ਮੇਰਾ ਅਚਾਨਕ ਕੀ ਹੋਇਆ ਮੇਰੀ ਹੈਮਸਟਿੰਗ ਚ ਪੇਨ ਹੋਣ ਲੱਗੀ ਇੱਕ ਦਿਨ ਸੁੱਤਾ ਉੱਠਾ ਸਵੇਰੇ ਮੈਂ ਮੈਂ ਕਿਹਾ ਕੀ ਪਤਾ ਮੈਂ ਜ਼ਿਆਦਾ ਭੱਜਣ ਲੱਗ ਗਿਆ ਮੈਂ ਨਾ ਜ਼ਿਆਦਾ ਕਰ ਲਿਆ ਹੁੰਦਾ ਨਾ ਯਾਰ ਕਈ ਵਾਰ ਕੀ ਯਾਰ ਜੇ ਮੈਂ ਤੁਸੀਂ ਜੇ ਜਾ ਰਹੇ ਹੋ ਜ਼ਿਆਦਾ ਵੇਟ ਚੱਕ ਲਿਆ ਹੋਗਾ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਇੱਕ ਦਿਨ ਦਾ ਪਰ ਰੈਸਟ ਦੇ ਦਿੰਨੇ ਆ ਇੱਕ ਗੋਲੀ ਹੁੰਦੀ ਐਮ ਆਰ ਕਰਕੇ ਕਹਿੰਦੇ ਮਸਲ ਰਿਲੀਫ ਕਰਕੇ ਮੈਂ ਉਹ ਖਾ ਲਈ ਮੈਂ ਕਿਹਾ ਚਲੋ ਅਗਲੇ ਦਿਨ ਫੇਰ 5:30 ਵਜੇ ਉੱਠਿਆ ਆਪਾਂ ਮੈਂ ਖੱਲਾ ਹੋ ਜੀ ਇੱਕ ਦਿਨ ਦੋ ਦਿਨ ਤਿੰਨ ਦਿਨ ਚਾਰ ਦਿਨ ਹਫ਼ਤਾ ਰਹਿ ਗਿਆ ਟ੍ਰਾਇਲ ਨੂੰ ਹੁਣ ਕਿੱਥੇ ਲੱਤ ਨਹੀਂ ਠੀਕ ਹੋਈ ਮੈਂ ਫਿਰ ਮੈਂ ਕਿਹਾ ਹੁਣ ਘਰੇ ਕੀ ਦੱਸਾਂ ਮੈਂ ਮੈਂ ਘਰੇ ਫੋਨ ਕੀਤਾ ਮੈਂ ਕਿਹਾ ਜੀ ਯਾਰ ਜੀ ਮੰਮੀ ਨੇ ਕੀਤਾ ਮੰਮੀ ਨਾਲ ਹੁੰਦੀ ਸੀ ਜ਼ਿਆਦਾ ਗੱਲ ਮੈਂ ਕਿਹਾ ਜੀ ਐਂ ਕਰਕੇ ਰੀ ਲੱਤ 'ਚ ਸੱਟ ਲੱਗ ਗਈ ਕਹਿੰਦੇ ਕੀ ਕੀਤਾ ਡਿੱਗ ਗਿਆ ਕਹਿੰਦੇ ਮੈਂ ਕਿਹਾ ਵੈਸੇ ਹੀ ਐ ਅੰਦਰੂਨੀ ਸੱਟ ਐ ਕੋਈ ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਕਿ ਹੈਮਸਟ੍ਰਿੰਗ ਇੰਜਰੀ ਕੀ ਹੁੰਦੀ ਐ ਪਹਿਲਾਂ ਮੈਨੂੰ ਸਮਝਾਉਣਾ ਪੈਣਾ ਹੈਮਸਟ੍ਰਿੰਗ ਕੀ ਹੁੰਦੀ ਐ ਤੇ ਖਿੱਚ ਕਿਦਾਂ ਗਈ ਕਿਉਂਕਿ ਉਹ ਤਾਂ ਮੈਨੂੰ ਵੀ ਨਹੀਂ ਪਤਾ ਕਿਦਾਂ ਖਿੱਚ ਗਈ ਤਾਂ ਜ਼ਿੰਦਗੀ ਪੂਰੀ ਐਂ ਚੱਲੀ ਐ ਕਦੇ ਉੱਤੇ ਕਲੀ ਫੇਰ ਥੱਲੇ ਆਈ ਫੇਰ ਚੱਲੀ ਫੇਰ ਦਾ कदे होया कि हाँ मेरा हूँ एम बी ए का पेपर निकल गया हूँ मैं जाऊँगा ओ मैं अपने आप ही करता मैं कहना ना लेकिन मैं एम बी ए तो फिर इधर आ गया मैं मैं तैयारी करनी शुरू की एस एस सी का पेपर हो गया लीक हो गया यही चल सब सब इंस्पैक्टर का पेपर निकल गया ट्रायल तो पहला फिर सट लगी मैं फिर जीरो खड़ा आ गया मैं हूँ करा कि मैं ਲੇਕਿਨ ਪੇਪਰ ਨਿਕਲ ਗਿਆ ਸਬ ਇੰਸਪੈਕਟਰ ਦਾ A ਪਲੱਸ ਪੁਆਇੰਟ ਸੀਗਾ ਉਸ ਟਾਈਮ ਮੇਰੀ ਜ਼ਿੰਦਗੀ ਤਾਂ ਹੁਣ ਉਦੋਂ ਮੈਨੂੰ ਪਤਾ ਲੱਗਿਆ ਕਿ ਯਾਰ ਕਿਸਮਤ ਨੇ ਜੋ ਤੁਹਾਡੇ ਨਾਲ ਕਰਨਾ ਹੈ ਆਪਾਂ ਕਹਿੰਦਾ ਕਿਸਮਤ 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 ਜਿਹੜਾ ਤੁਹਾਡੇ ਹੱਥ ਲਿਖਿਆ ਹੈ ਨਾ ਤੁਹਾਡੇ ਲਈ ਰੱਬ ਨੇ ਜਿਹੜੀ ਚੀਜ਼ ਲਿਖੀ ਹੋਈ ਹੈ ਨਾ ਉਹ ਹੋ ਕੇ ਰਹੂਗੀ ਤੁਸੀਂ ਦੋ ਚੀਜ਼ਾਂ ਕਰ ਸਕਦੇ ਹੋ ਜਾਂ ਤਾਂ ਐਂ ਕਰ ਸਕਦੇ ਹੋ ਕਿ ਰੱਬ ਨੇ ਜੋ ਕਰਨਾ ਹੈ ਉਹ ਤਾਂ ਹੋਗਾ ਹੀ ਹੋਗਾ ਤੇ ਘਰੇ ਬਹਿ ਕੇ ਤੁਸੀਂ ਰੀਲਾਂ ਦੇਖ ਰਹੇ ਹੋਗੇ ਕੱਚਾ ਬਦਮ ਕੱਚਾ ਬਦਮ ਥੋੜਾ ਚੱਲਿਆ ਹੋਇਆ ਜੀ ਬਾਜ਼ੀਗਰ ਮੈਂ ਬਾਜ਼ੀਗਰ ਥੋੜੀ ਰੀਲਾਂ ਪਟਾ ਚੱਲਿਆ ਹੋਇਆ ਤੁਹਾਡੀ ਉਂਗਲਾਂ ਚੱਲੀ ਹੋਈ ਹੈ ਕਿਆ ਦੁਦਿਤੀ ਹੋ ਸਕਦੀ ਇਹ ਜੋ ਤੁਹਾਨੂੰ ਠੀਕ ਲੱਗਦਾ ਹੈ ਨਾ ਤੁਸੀਂ ਉਹ ਚੀਜ਼ ਕੰਟੀਨਿਊ ਕਰ ਰਹੇ ਹੋ ਕਿ ਯਾਰ ਦੇਖੋ ਅੱਜ ਮੈਂ ਬੈਂਕ ਦੀ ਤਿਆਰੀ ਕਰਨੀ ਹੈ ਮੈਂ ਉਹਦੀ ਤਿਆਰੀ ਕਰ ਰਿਹਾ ਅੱਜ ਮੈਂ ਐਸਐਸਸੀ ਦੀ ਤਿਆਰੀ ਕਰ ਰਿਹਾ ਉਹਦੀ ਤਿਆਰੀ ਕਰਨੀ ਹੈ ਜਿਹੜਾ ਜ਼ਿੰਦਗੀ ਚ ਅੱਗੇ ਜਾ ਕੇ ਹੋਣਾ ਤੁਹਾਨੂੰ ਵੀ ਨਹੀਂ ਪਤਾ ਹੋਊਗਾ ਹੁਣ ਭਗਵੰਤ ਮਾਨ ਨੇ ਸੋਚਿਆ ਹੋਣਾ ਕਦੇ ਕਿ ਉਹ ਮੁੱਖ ਮੰਤਰੀ ਬਣਨਗੇ ਜੁਗਨੂ ਮਸਤ ਬਸ ਉਹਨਾਂ ਦਾ ਤਾਂ ਸ਼ੋਅ ਆਂਦਾ ਹੁੰਦਾ ਸੀ ਨਰਿੰਦਰ ਮੋਦੀ ਅੱਜ ਪ੍ਰਧਾਨ ਮੰਤਰੀ ਨੇ ਇਹ ਚੀਜ਼ਾਂ ਸੋਚਿਆ ਨਹੀਂ ਜਾਂਦੀ ਹੈ ਨਾ ਯਾਰ ਇਹ ਆਪਣੇ ਜਿਹੜੇ ਤੁਸੀਂ ਕਰ ਮੈਂ ਤੁਸੀਂ ਕਰੀ ਜਾਓ ਕਰੀ ਜਾਓ ਬਹੁਤ ਹੀ ਛੋਟੀ ਜੀ ਗੱਲ ਆਪਣੇ ਨਾਲ ਸਿਨਸਅਰ ਰਹੋ ਆਪਣੇ ਨਾਲ ਸੱਚੇ ਰਹੋ ਜਿੱਦਾਂ ਜਿਮ ਵਿੱਚ ਹੁੰਦਾ ਨਾ ਵੀ ਤੁਸੀਂ ਵੇਟ ਚੱਕ ਰਹੇ ਹੋ ਤੁਹਾਨੂੰ ਪਤਾ ਤੁਸੀਂ ਚੈਸਟ ਉੱਤੇ 40 ਕਿਲੋ ਨਹੀਂ ਚੱਕ ਸਕਦੇ ਤੁਹਾਡਾ ਮੋਢਾ ਮੋਢਾ ਉਤਰ ਜਾਊਗਾ ਉਹ ਕਿਉਂਕਿ ਫਿਜ਼ੀਕਲ ਅਸੀਂ ਨਹੀਂ ਕਰਦੇ ਹੁੰਦੇ ਲੇਕਿਨ ਆਪਾਂ ਪੇਪਰ 'ਚ ਕੀ ਕਰਦੇ ਆਪਣੇ ਨਾਲ ਹੀ ਧੱਕਾ ਕਰ ਦਿੰਦੇ ਆ ਪੇਪਰ ਦੇ ਕੇ ਆਏ ਹੋ ਕਰ ਦਿੰਦੇ ਨੇ ਪੁੱਛਿਆ ਕਿੱਦਾਂ ਹੋਇਆ ਪੇਪਰ ਜੀ ਪੇਪਰ ਇਹ ਬਹੁਤ ਹੀ ਪੈਟ ਡਾਇਲੌਗ ਹੁੰਦਾ ਹੈ ਜੀ ਪੇਪਰ ਤੋਂ ਠੀਕ ਹੋ ਜਾਂਦਾ ਤਾਂ ਰਿਜ਼ਲਟ ਹੀ ਅੱਛਾ ਨਹੀਂ ਆਉਂਦਾ ਉਹ ਤਾਂ ਤੁਹਾਨੂੰ ਪਤਾ ਤੁਸੀਂ ਕਰਕੇ ਕੁਝ ਨਹੀਂ ਆਇਆ ਤਾਂ ਬੜੀ ਛੋਟੀ ਜੀ ਗੱਲ ਹੈ ਘਰੇ ਕਿਉਂਕਿ ਜਦੋਂ ਬਾਅਦ ਚ ਕਰਦੇ ਪੁੱਛਣਗੇ ਨਾ ਮੇਰੇ ਵਾਂਗੂ ਕਿ ਰਿਜ਼ਲਟ ਕੀ ਆਇਆ ਫਿਰ ਬਹਾਨੇ ਲੱਭਦੇ ਫਿਰੋਗੇ ਹਾਂਜੀ ਅਭੀ ਆਇਆ ਨਹੀਂ ਅਭੀ ਆਇਆ ਨਹੀਂ ਅਭੀ ਆਇਆ ਨਹੀਂ ਤਾਂ ਇਹ ਗਲਤੀ ਨਹੀਂ ਕਰਨੀ ਹੁਣ ਇੱਧਰ ਕਿੱਦਾਂ ਪਹੁੰਚਿਆ ਫਿਰ ਮੈਂ ਜੋ ਸਟਾਕ ਵਾਲਿਆਂ ਨੇ ਮੈਨੂੰ ਕਿਉਂ ਬੁਲਾਇਆ ਤੁਸੀਂ ਵੀ ਸੋਚ ਰਹੇ ਹੋਣੇ ਇਹ ਜਿਹੜੀ ਲਾਈਫ ਰਹੀ ਹੈ ਇਹਨੇ ਮੈਨੂੰ ਕਾਫੀ ਕੁਝ ਚੀਜ਼ਾਂ ਸਿਖਾਈਆਂ ਵੀ ਜਿੱਦਾਂ ਕਿੱਥੇ ਹਾਰ ਨਹੀਂ ਮੰਨਣੀ ਕਿੱਦਾਂ ਤੁਰਦੇ ਰਹਿਣਾ ਡਿੱਗੇ ਹੋ ਕੋਈ ਚੱਕਰ ਨਹੀਂ ਹੈ ਫਿਰ ਇੱਕ ਮੇਰਾ ਫਰੈਂਡ ਸੀਗਾ ਕਮਾਲ ਦੇ ਗੱਲ ਉਹਦਾ ਨਾਂ ਵੀ ਗगन ਨਹੀਂ ਸੀਗਾ ਉਹਨੇ ਮੈਨੂੰ ਜਿੱਦਾਂ ਤੁਸੀਂ ਮੈਨੂੰ ਕੁਝ ਜਾਣਦੇ ਹੋਣੇ ਮੈਂ ਆਨਲਾਈਨ ਮੈਂ ਐਜੂਕੇਟਰ ਹਾਂ ਕਰੰਟ ਅਫੇਅਰਸ ਪੜ੍ਹਾਉਂਦਾ ਮੈਂ ਤਾਂ ਇੱਧਰ ਕਿੱਦਾਂ ਆਣਾ ਹੋਇਆ ਤਾਂ ਤੁਹਾਨੂੰ ਪਤਾ ਹੋਊਗਾ ਕਿ ਪੰਜਾਬੀ ਦਾ ਇੱਕ 10ਵੀਂ ਦਾ ਪੇਪਰ ਹੁੰਦਾ ਹੈ ਤਾਂ ਮੇਰੀ ਪੰਜਾਬੀ ਨਹੀਂ ਸੀਗੀ 10ਵੀਂ 8ਵੀਂ ਵਿੱਚ ਮੈਂ ਛੱਡਤੀ ਸੀਗੀ 9th 10th ਆਪਸ਼ਨਲ ਹੁੰਦੀ ਸੀ ਸਾਡੇ ਸਕੂਲੇ ਤਾਂ ਪੰਜਾਬ ਸਟੇਟ ਐਜੂਕੇਸ਼ਨ ਬੋਰਡ ਦਾ ਪੇਪਰ ਹੁੰਦਾ ਹੈ ਸਾਲ 'ਚ 4 ਵਾਰ ਹੁੰਦਾ ਤਾਂ ਅਸੀਂ ਉੱਥੇ ਬੈਠੇ ਸੀਗੇ ਤੇ ਉਧਰ ਅਲਫਾਬੈਟਿਕਲੀ ਬਿਠਾਇਆ ਹੋਇਆ ਤਾਂ ਮੇਰੇ ਨਾਲ ਗਗਨੀ ਬੈਠਾ ਆਬਵੀਅਸਲੀ ਕਿੰਨਾ ਕਾਮਨ ਨਾਂ ਆ ਯਾਰ ਇੱਕ ਤਾਂ ਨਾਂ ਤੂੰ ਵੀ ਮੈਂ ਘ ਐ ਨਾ ਤਾਂ ਰਿਹਾ ਉਹ ਨਾ ਤੁਸੀਂ ਮੇਰਾ ਵੀ ਨਾ ਕੀ ਰਖ ਲੈ ਕਿ ਅੱਜਕਲ ਕੀ ਚੱਲ ਰਿਹਾ ਹੈ ਕਿੰਨੇ ਗगन ਤਾਂ ਮੰਨੋਗੇ ਗੱਲ ਉਧਰ 25 30 ਗगन ਬੈਠੇ ਹੋਏ ਸੀਗੇ ਤਾਂ ਉਹਦੇ ਨਾਲ ਗੱਲਬਾਤ ਹੋਈ ਮੁੰਡੇ ਨਾਲ ਵੀ ਪੇਪਰ ਹੋ ਗਿਆ ਵਧੀਆ ਹੋ ਗਿਆ ਉਹਦੇ ਨਾਲ ਮੈਂ ਛੋਟੇ ਮੋਟੇ ਟੱਚ ਵਿੱਚ ਰਹਾ ਤਿੰਨ ਸਾਲ ਬਾਅਦ ਉਹ ਮੁੰਡੇ ਨੇ ਮੈਨੂੰ ਕਾਲ ਕੀਤੀ ਤੇ ਅੱਜ ਵੀ ਉਹਦੇ ਲਈ థੈਂਕਫੁਲ ਹਾਂ ਮੈਂ ਕਹਿੰਦਾ ਗगन ਕੀ ਕਰਦਾ ਮੈਂ ਕਿ ਆਪਾਂ ਸਾਰੇ ਤਿਆਰ ਪੇਪਰ ਦਿੱਤੇ ਹੋਏ ਨੇ ਰਿਜ਼ਲਟ ਵਗੈਰਾ ਆਣੇ ਸੀ ਉਸ ਟਾਈਮ ਕਿਸੇ ਦਾ ਰਿਜ਼ਲਟ ਨਹੀਂ ਆਇਆ ਸੀਗਾ ਤਾਂ ਫਿਰ ਉਹਨੇ ਬਸਾ ਦਲੇ ਕਹਿੰਦਾ ਐਂ ਕਰਕੇ ਪੜਾ ਲੇਗਾ ਪੰਜਾਬੀ ਚ ਪੜਾਣਾ ਮੈਂ ਕਹਤੇ ਮੈਂ ਪੰਜਾਬ ਤੋਂ ਹਾਂ लेकिन फिर भी मेरा कुछ बनया यार कि ठीक है यार, यार इस कल्चरली मेरी थोड़ी जी बनती है क्योंकि यार दे अपने आप सोचो थोड़ा पता जो थोड़ा पेपर पास हो सकता है तुम तैयारी कर रहे हो तुम्हें छेड के क्यों जाओगे अपने आप सोचो एक बार तो मैं क्या नहीं यार अपना जोड़ा कल्चर है पंजाब है पंजाब, पंजाबीयत पंजाबी मेरा जो बनता है ना वो मैं देना है आप दे। तैयारी करते करते मेरी गल मनोगे मेरे को महीने पहले बच्चे का फोन है कॉन्सटेबल जे भर्ती हमें प पत्र मिले ਮੁੰਡੇ ਨੇ ਵੀਡੀਓ ਕਾਲ ਕੀਤੀ ਹੈ ਜੀ ਗੱਲ ਮੰਨੋਗੇ ਬੁੰਡਾ ਜੀ ਲੈਂਟਰ ਪਹਿਰਿਆ ਘਰ ਚ ਵੀਡੀਓ ਬਣਾ ਕੇ ਦੱਸ ਰਿਹਾ ਮੈਨੂੰ ਕਹਿੰਦਾ ਸਰ ਘਰੇ ਲੈਂਟਰ ਪਹਿਰਿਆ ਮੈਂ ਕਿਹਾ ਬਹੁਤ ਬਹੁਤ ਵਧਾਈਆਂ ਕਹਿੰਦਾ ਸਰ ਬੱਲੀਆਂ ਪਈਆਂ ਹੋਈ ਸਾਡੇ ਗਾਡਰ ਪਈਆਂ ਹੁੰਦਾ ਨੇ ਜਿਹੜੇ ਗਾਡਰ ਵਾਲਾ ਘਰ ਸੀਗਾ ਸਾਡਾ ਕਹਿੰਦਾ ਸਰ ਤੁਹਾਡੇ ਨਾਲ ਜੁੜਿਆ ਮੈਂ ਮੇਰਾ ਕਨਸਟੇਬਲ ਦਾ ਪੇਪਰ ਪਾਸ ਹੋ ਗਿਆ ਅੱਜ ਅਸੀਂ ਲੈਂਟਰ ਪਵਾ ਲਿਆ ਮੈਂ ਕਿਹਾ ਯਾਰ ਮੈਂ ਕਿਹਾ ਨੌਕਰੀ ਤਾਂ ਲੱਗਣ ਤੇ ਕਹਿੰਦਾ ਸਰ ਨੌਕਰੀ ਲੱਗ ਗਈ ਹੈ ਹੁਣ ਪੈਸੇ ਵੀ ਆ ਜਾਣਗੇ ਤੁਹਾਡਾ ਧੰਨਵਾਦ ਕਰਦਾ ਤਾਂ ਉਹ ਤੋਂ ਬਾਅਦ ਮੈਂ ਇੱਕ ਨਹੀਂ ਮੈਂ ਆਪਣੇ ਨਾਲ ਥੋੜੇ ਥੋੜੇ ਬੱਚੇ ਐਦਾ ਜੋੜਨੇ ਸ਼ੁਰੂ ਕੀਤੇ 2 2 4 4 5 5 ਵੀਰ ਤੁਹਾਨੂੰ ਪੇਪਰ ਤੋਂ ਰਿਲੇਟਡ ਨਹੀਂ ਤੁਹਾਨੂੰ ਲਾਈਫ ਤੋਂ ਰਿਲੇਟਡ ਜਿਹੜੀ ਵੀ ਪ੍ਰੋਬਲਮ ਹੈ ਨਾ ਮੇਰੇ ਨਾਲ ਡਿਸਕਸ ਕਰੋ ਕਿਉਂਕਿ ਜਿੰਨਾ ਮੈਂ ਦੇਖਿਆ ਜਿੰਨੇ ਪੇਪਰ ਮੈਂ ਦਿੱਤੇ ਜਿੰਨੇ ਫੇਲਿਅਰ ਮੈਂ ਦੇਖੇ ਨਾ ਮੈਂ ਨਹੀਂ ਕਹਿੰਦਾ ਕਿਸੇ ਹੋਰ ਨੇ ਦੇਖੇ ਹੋਣੇ ਦੇਖੇ ਹੋਣੇ ਜ਼ਰੂਰ ਦੇਖੇ ਹੋਣੇ ਲੇਕਿਨ ਉਹ ਤੋਂ ਮੈਂ ਸਿੱਖ ਕੇ ਅੱਗੇ ਵਧ ਰਿਹਾ ਤੇ ਉਹਨਾਂ ਨੂੰ ਵੀ ਮੈਂ ਕਹਿੰਦਾ ਵੀ ਤੁਸੀਂ ਇਹ ਗਲਤੀਆਂ ਨਾ ਕਰੋ ਜਿਹੜੀ ਮੈਂ ਕੀਤੀਆਂ ਹੁਣ ਬੱਚੇ ਮੈਂ ਮਜ਼ਾਕ ਵਾਲੀ ਗੱਲ ਨਹੀਂ ਅੱਜ ਦੀ ਡੇਟ ਵਿੱਚ ਮੈਨੂੰ ਹਿਮਾਚਲ ਤੋਂ ਹਰਿਆਣਾ ਤੋਂ ਰਾਜਸਥਾਨ ਤੋਂ ਫੋਨ ਆਉਂਦੇ ਨੇ ਕਿ ਸਰ ਅਸੀਂ ਤੁਹਾਡੇ ਨਾਲ ਤਿਆਰੀ ਕਰਨੀ ਹੈ ਮੈਂ ਕਿਹਾ ਤੁਹਾਨੂੰ ਲੈਂਗੁਏਜ ਸਮਝ ਆਂਦੀ ਹੈ ਕਹਿੰਦੇ ਸਰ ਗਾਣੇ ਵੀ ਸੁਣ ਲੈਨੇ ਆ ਸਮਝ ਵੀ ਲੈਨੇ ਆ ਤੁਹਾਡੇ ਤੋਂ ਗਾਈਡੈਂਸ ਲੈਣੀ ਹੈ ਕਰੰਟ ਅਫੇਅਰ ਥੋੜਾ ਕਰਨਾ ਹੈ ਮੈਂ ਕਿਹਾ ਛੱਡੋ ਯਾਰ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਕ ਕਮਾਲ ਦੀ ਗੱਲ ਸੁਣੋਗੇ ਮੰਨੋਗੇ ਤੁਸੀਂ ਇੱਕ 뮤직 ਲੈਵਲ ਦਾ ਵੀ ਮੇਰੇ ਕੋਲ ਕਾਲ ਆਇਆ ਕਹਿੰਦੇ ਜੀ ਵੀਡੀਓ 'ਚ ਆ ਜਾਓ ਮੈਂ ਕਿਹਾ ਜੀ ਉਹ ਵੱਖਰੀ ਸਟੋਰੀ ਹੈ ਉਹ ਦੇਖਦੇ ਆ ਕੀ ਹੁੰਦਾ ਤਾਂ ਅੱਗੇ ਚੱਲਦੇ ਆ ਮੈਂ ਇੱਕ ਚੀਜ਼ ਦੇਖੀ ਹੈ ਜ਼ਿੰਦਗੀ 'ਚ ਕਿ ਜੋ ਵੀ ਕਰ ਰਹੇ ਹੋ ਨਾ ਜੋ ਵੀ ਤੁਸੀਂ ਕਰਨਾ ਹੈ ਸਿੱਧਰ ਨਾਲ ਕਰਨਾ ਆਪਣੇ ਆਪ ਨੂੰ ਝੂਠ ਨਹੀਂ ਬੋਲਣਾ ਸਟਰਗਲ ਇਜ਼ ਅ ਪਾਰਟ ਆਫ ਲਾਈਫ ਸਟਰਗਲ ਤੁਹਾਡੀ ਜ਼ਿੰਦਗੀ ਵਿੱਚ ਆਊਗਾ ਜਿੱਦਾਂ ਮੈਂ ਭਗਵੰਤ ਮਾਨ ਸਾਹਿਬ ਦਾ ਐਗਜ਼ਾਮਪਲ ਲਿਆ ਕਿੱਥੋਂ ਸਟਾਰਟ ਕੀਤਾ ਸੀਗਾ ਹੁਣ ਮੁੱਖ ਮੰਤਰੀ ਬਣ ਗਏ ਹੁਣ ਸਟਰਗਲ ਖਤਮ ਹੋ ਗਈ ਨਹੀਂ ਜੀ ਹੁਣ ਤਾਂ ਅੱਗੇ ਹੋਰ ਸ਼ੁਰੂ ਹੋਈ ਹੈ ਸਟੇਟ ਮਿਲ ਗਈ ਹੈ ਪੂਰੀ ਹੁਣ ਸਟੇਟ ਚਲਾਣੀ ਹੈ ਪੂਰੀ ਉਹ ਵੀ ਬਾਰਡਰ ਸਟੇਟ ਚਲਾਣੀ ਹੈ ਉਹ ਵੀ ਪੰਜਾਬ ਸਟੇਟ ਚਲਾਣੀ ਹੈ ਜੇ ਤੁਹਾਨੂੰ ਲੱਗ ਰਿਹਾ ਨ ਤੁਸੀਂ ਨੌਕਰੀ ਲੱਗ ਗਏ ਹੋ ਸਟਰਗਲ ਖਤਮ ਉਹਦੀ ਅਲੱਗ ਸਟੋਰੀ ਹੈ ਉਹਦੇ ਅੱਗੇ ਹੋਰ ਸਟਰਗਲ ਚੱਲੂਗੀ ਤੁਹਾਡੀ ਵੀ ਤੁਸੀਂ ਕਿਦਾਂ ਪ੍ਰੋਮੋਸ਼ਨ ਲੈਣੀ ਹੈ ਤੁਸੀਂ ਕਿਦਾਂ ਵਧੀਆ ਕੰਮ ਕਰਨਾ ਹੈ ਤੁਸੀਂ ਸੁਸਾਇਟੀ ਕਿਦਾਂ ਸੁਧਾਰਨੀ ਹੈ ਆਪਣੇ ਕਰਮਾਂ ਤੋਂ ਕਿਦਾਂ ਤੁਸੀਂ ਸੁਸਾਇਟੀ ਸੁਧਾਰ ਸਕਦੇ ਤਾਂ ਫੇਲਿਅਰ ਬਹੁਤ ਸਾਰੀਆਂ ਫੇਸ ਕੀਤੀਆਂ ਤਾਂ ਬੱਚੇ ਅਕਸਰ ਪੁੱਛਦੇ ਹੁੰਦੇ ਨੇ ਬੱਚੇ ਕੀ ਆਪਾਂ ਯਾਰ ਵੱਡੇ ਹੋ ਜਾਣ ਤਾਂ ਫੇਲਿਅਰ ਤਾਂ ਦੇਖੋ ਜ਼ਿੰਦਗੀ ਦਾ ਇੱਕ ਉਹ ਹੈ ਅ ਟੂਟ ਅੰਗ ਹੈ ਫੇਲਿਅਰ ਤੁਹਾਨੂੰ ਮਿਲਣ ਗਿਆ ਜ਼ਿੰਦਗੀ ਚ ਸਕਸੈਸ ਤੁਹਾਨੂੰ ਸਿਖਾਉਂਦੇ ਨਹੀਂ ਹੈ ਸਕਸੈਸ ਤਾਂ ਇਹ ਹੁੰਦਾ ਕਿ ਆਪਾਂ ਕਰ ਲਿਆ ਸਕਸੈਸ ਹੋ ਗਏ ਫੇਲਿਅਰ ਤੁਹਾਨੂੰ ਸਿਖਾਉਂਦੇ ਕਿ ਆਪਾਂ ਗਲਤੀ ਕਿੱਥੇ ਕਰ ਸਕਦੇ ਹਾਂ ਤੇ ਆਪਾਂ ਕਿੱਥੇ ਕੀਤੀ ਹੈ ਕਿਉਂਕਿ ਦੇਖੋ ਸਟਰੈਟਜੀ ਸਾਰੀ ਸੇਮ ਹੈ ਪੇਪਰ ਉਹੀ ਸਾਰੇ ਨੇ ਉਹਦੇ ਵਿੱਚ ਸਿਲੇਬਸ ਉਹੀ ਸਾਰਾ ਹੈ ਉਹੀ ਮੈਥ ਰੀਜ਼ਨਿੰਗ ਪੰਜਾਬੀ ਪੰਜਾਬ ਜੀ ਕੇ ਇੰਗਲਿਸ਼ ਕੰਪਿਊਟਰ ਸਟੈਟਿਕ ਜੀ ਕੇ ਸਭ ਕੁਝ ਉਹੀ ਹੈ ਆਪਣੇ ਵਿੱਚ ਕਿਹੜੀ ਆਪਾਂ ਚੀਜ਼ ਕਰਨੀ ਹੈ ਉਹ ਤੁਸੀਂ ਆਪਣੇ ਆਪ ਨੂੰ ਪੁੱਛਣਾ ਹੈ ਮੋਟੀਵੇਸ਼ਨ ਕੋਈ ਬਾਹਰੋਂ ਨਹੀਂ ਦਿੰਦਾ ਮੋਟੀਵੇਸ਼ਨ ਆਪਣੇ ਅੰਦਰੋਂ ਆਣੀ ਹੈ ਜੇ ਤੁਹਾਡੀ ਨੌਕਰੀ ਜੇ ਤੁਹਾਨੂੰ ਆਪਣੇ ਘਰ ਨੂੰ ਗਰੀਬੀ 'ਚ ਬਾਹਰ ਕੱਢਣਾ ਹੈ ਤਾਂ ਤੁਹਾਡੇ ਅੰਦਰ ਆਪਣੀ ਮੋਟੀਵੇਸ਼ਨ ਆਣੀ ਚਾਹੀਦੀ ਜੇ ਇਹ ਚੀਜ਼ ਤੁਹਾਨੂੰ ਮੋਟੀਵੇਟ ਨਹੀਂ ਕਰਦੀ ਕਿ ਮੇਰੇ ਘਰੇ ਨੌਕਰੀ ਆਉਗੀ ਮੇਰੇ ਘਰੇ ਪੈਸੇ ਆਣਗੇ ਮੈਂ ਆਪਣਾ ਲਾਈਫਸਟਾਈਲ ਬਦਲ ਸਕਦਾ ਰਾਦਰ ਦਨ ਕਿ ਆਪਣੇ ਦਾਦੇ ਨੂੰ ਨਾਨੇ ਨੂੰ ਤੁਸੀਂ ਕਹੋ ਕਿ ਯਾਰ ਉਸ ਟਾਈਮ ਵਿੱਚ ਉਹਨਾਂ ਨੇ 100 ਰੁਪਏ ਦੀ ਜ਼ਮੀਨ ਵੇਚਤੀ ਅੱਜ ਉੱਥੇ ਅਲਾਂਟੇ ਮਾਲ ਖੜਾ ਤੁਸੀਂ ਕੀ ਕਰ ਰਹੇ ਹੋ ਆਪਣੇ ਉੱਤੇ ਆਪਣੇ ਆਪ ਨੂੰ ਕੁਐਸਚਨ ਕਰੋ ਤਾਂ ਇਹ ਚੀਜ਼ ਤੁਹਾਨੂੰ ਮੋਟੀਵੇਟ ਨਹੀਂ ਕਰ ਰਹੀ ਨਾ ਕਿ ਮੈਂ ਸਰਕਾਰੀ ਨੌਕਰੀ ਲੈਣੀ ਹੈ ਮੈਂ ਆਪਣਾ ਲਾਈਫ ਸਟਾਈਲ ਵਧੀਆ ਕਰਨਾ ਆਪਣਾ ਘਰ ਤੇ ਤਾਂ ਲਾਈਫ ਸਟਾਈਲ ਵਧੀਆ ਕਰਨਾ ਤਾਂ ਕੋਈ ਚੀਜ਼ ਤੁਹਾਨੂੰ ਮੋਟੀਵੇਟ ਨਹੀਂ ਕਰ ਸਕਦੀ ਦੋਸਤ ਬਹੁਤ ਖੋਹੋਗੇ ਰਾਜ ਬਹੁਤ ਸਾਰੀ ਫਰੈਂਡਸ਼ਿਪਸ ਖੋਹੋਗੇ ਬਟ ਡਰਨਾ ਨਹੀਂ ਹੈ ਜਿਹੜਾ ਸੱਚਾ ਦੋਸਤ ਹੋਇਆ ਨਾ ਉਹ ਟਿਕਿਆ ਰਹੂਗਾ ਆਪਣੇ ਪੰਜਾਬੀਆਂ ਦੀ ਇੱਕ ਇਹ ਰਹਿੰਦੀ ਹੈ ਜੀ ਸਾਡੇ ਤੋਂ ਨਾ ਨਹੀਂ ਹੁੰਦੀ ਕਿ ਆਰ ਬਾਈ ਨਹੀਂ ਹੈ ਨਿਊ ਇਅਰ ਹੈ ਬਾਈ ਨਹੀਂ ਹੈ ਵੀਕਐਂਡ ਹੈ ਬਾਈ ਨਹੀਂ ਹੈ ਬਰਥਡੇ ਹੈ ਆਪਾਂ ਆ ਜਾਂਦੇ ਆ ਲੇਕਿਨ ਇੱਕ ਗੱਲ ਸੁਣਿਓ ਮੇਰੀ पैसा थोड़ा जो प्रायोरिटाइज़ रखना है नौकरी अपनी प्रायोरिटाइज़ रखनी है क्योंकि देखो तुसी बहुत बढ़िया दिलदार बंदे हो ठीक है जी यार यार हो तुसी, लेकिन जो तक तुसी कुछ कर नहीं रहे न, पैसा ना पैसा कितों आऊगा क्योंकि ये कहना पैसा सब कुछ है नहीं लेकिन खुद ना खास था घर का कोई होस्पिटल है तो उधर थोड़ा पैसे की लड़ है चार पं लख रुपये की लड़ उ उधर की कहोगे मैं यार मैं दिलदार कुछ नहीं कह आना उड़ा फ्रेंड थोड़ा मित्र थोड़ी हेल्प भी कर दूगा ਲੇਕਿਨ ਉਹ ਇਨ ਦੀ ਐਂਡ ਫਰੈਂਡੀ ਹੈ ਆਸਾਨ ਆ ਜੂਗਾ ਤੁਹਾਡੇ ਉੱਤੇ ਫਿਰ ਉਸ ਪੈਸੇ ਨੂੰ ਭਰਨ ਲਈ ਜਦੋਂ ਤੁਸੀਂ ਮਿਹਨਤ ਕਰੋਗੇ ਨਾ ਫਿਰ ਤੁਸੀਂ ਇੱਧਰ ਉੱਧਰ ਟੱਕਰ ਮਾਰਦੇ ਫਿਰੋਗੇ ਕਿ ਇਹ ਨੌਕਰੀ ਕਰ ਲਾਵਾਂ ਮੈਂ ਇਹ ਨੌਕਰੀ ਕਰ ਲਾਵਾਂ ਵੀ ਉਹਦਾ ਮੈਂ ਕਰਜ਼ਾ ਲਾਦਾ ਤਾਂ ਇਹ ਗਲਤੀ ਨਾ ਕਰਿਓ ਆਇਲਸ ਤੋਂ ਇਲਾਵਾ ਵੀ ਸਾਡੇ ਕੋਲ ਕੀ ਚੀਜ਼ਾਂ ਨੇ ਕਰਨ ਤਾਂ ਜੀ ਉਹਦੇ ਉੱਤੇ ਨਾ ਡੋਲਿਓ ਜਿਹੜੀ ਚੀਜ਼ ਕਰ ਰਹੇ ਹੋ ਉਹਨੂੰ ਬਸ ਕੰਟੀਨਿਊਟੀ ਵਿੱਚ ਰੱਖੋ ਜਦੋਂ ਮੈਂ ਤੁਹਾਨੂੰ ਦੱਸਿਆ ਮੈਂ ਘਰੇ ਬੈਠਾ ਮੈਂ ਕਰਾਂ ਕੀ ਹੁਣ ਕਰਦੇ ਸੀਗੇ ਜਿਹੜੇ ਕਰਦੇ ਕਹਿੰਦੇ ਕੁਝ ਨਹੀਂ ਸੀਗੇ ਸਪੋਰਟਿਵ ਸੀਗੇ ਲੇਕਿਨ ਕਰਦਿਆਂ ਤੇ ਹਰ ਕਿਸੇ ਦੇ ਮਨ ਵਿੱਚ ਹੁੰਦਾ ਹੈ ਕਿ ਯਾਰ ਮੇਰਾ ਬੱਚਾ ਵੀ ਕੰਮ ਲੱਗ ਜਾਵੇ ਬਸ ਐਂ ਕਹਿੰਦੇ ਹੁੰਦੇ ਸੀਗੇ ਕਿ ਦੇਖ ਯਾਰ ਉਹਦਾ ਵਿਆਹ ਹੋ ਗਿਆ ਉਹ ਬਾਹਰ ਚੱਲਿਆ ਗਿਆ ਉਹਦੀ ਇੱਧਰ ਨੌਕਰੀ ਲੱਗ ਗਈ ਉਧਰ ਨੌਕਰੀ ਲੱਗ ਗਈ ਐ ਨਹੀਂ ਮੈਨੂੰ ਕਦੇ ਟੀਚਰਾਂ ਕਦੇ ਨਹੀਂ ਕੀਤੀ ਲੇਕਿਨ ਯਾਰ ਅੰਦਰੋਂ ਤਾਂ ਫੀਲ ਹੁੰਦਾ ਸੀ ਉਹਨਾਂ ਨੂੰ ਵੀ ਹੁੰਦਾ ਸੀਗਾ ਮੈਨੂੰ ਵੀ ਹੁੰਦਾ ਸੀਗਾ ਮੇਰੀ ਗਲਤੀ ਬਸ ਇਹ ਰਹੀ ਮੈਂ ਕਦੇ ਕਿਸੇ ਨਾਲ ਗੱਲ ਨਹੀਂ ਕੀਤੀ ਇਸ ਬਾਰੇ ਕਿ ਯਾਰ ਮੈਂ ਫੀਲ ਕਰ ਰਹਾ ਮੈਂ ਆਪਣੀ ਤਿਆਰੀ ਪੂਰੀ ਕੀਤੀ ਹੋਈ ਹੈ ਆਪਣੀ ਸਿੱਦਤ ਨਾਲ ਹਿੰਮਤ ਨਾਲ ਪੂਰੀ ਮਿਹਨਤ ਕੀਤੀ ਹੋਈ ਹੈ ਲੇਕਿਨ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ ਤਾਂ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਗੱਲ ਕਰੋ ਗੱਲ ਕਰਨ ਨਾਲ ਦਿਮਾਗ ਵੀ ਖਾਲੀ ਹੁੰਦਾ ਹੈ ਤੇ ਤੁਸੀਂ ਵੀ ਖੁਸ਼ ਫੀਲ ਕਰੋਗੇ ਕਿ ਯਾਰ ਠੀਕ ਹੈ ਕੱਲੇ ਫੇਸ ਕਰਨਾ ਕੋਈ ਜ਼ਰੂਰੀ ਨਹੀਂ ਹੈ ਬੱਚੇ ਮੈਂ ਕਈ ਸਾਰੇ ਦੇਖੇ ਨੇ ਡਿਪਰੈਸ਼ਨ ਚ ਆ ਜਾਂਦੇ ਨੇ ਇਸ ਗੱਲ ਤੇ ਕਿਸੇ ਦਾ ਬ੍ਰੇਕਅਪ ਹੋ ਜਾਂਦਾ ਹੈ ਉਹ ਬ੍ਰੇਕਅਪ ਬ੍ਰੇਕਅਪ ਵਾਲੀ ਗੱਲ ਤੇ ਛੋਟੀ ਛੋਟੀਆਂ ਗੱਲਾਂ ਤੇ ਯਾਰ ਠੀਕ ਹੈ ਥੋੜੀ ਜ਼ਿੰਦਗੀ ਵਿੱਚ ਮੁੰਡਾ ਸੀਗਾ ਉਹ ਕੁੜੀ ਸੀਗੀ ਉਹ ਡਨ ਡੀਲ ਹੈ ਉਹ ਤੋਂ ਅੱਗੇ ਅੱਗੇ ਵਧਣਾ ਚਾਹੀਦਾ ਓਦਾਂ ਹੀ ਪੇਪਰ 'ਚ ਫੇਲੀਅਰ ਫੇਸ ਹੋ ਗਿਆ ਕੋਈ ਚੱਕਰ ਨਹੀਂ ਹੈ ਬਹੁਤ ਛੋਟੀ ਜੀ ਗੱਲ ਹੈ ਯਾਰ ਅੱਗੇ ਵਧੋ ਮੈਨੂੰ ਯਾਦ ਹੈ ਜਦੋਂ ਕਰਨ ਨੂੰ ਕੁਝ ਵੀ ਨਹੀਂ ਸੀਗਾ ਯਾਰ ਹੱਥ ਪੈਰ ਮਾਰਦਾ ਹੁੰਦਾ ਸੀ ਇੱਧਰ ਉੱਧਰ ਇਹ ਇੱਥੇ ਇੱਧਰ ਕੰਮ ਬਣ ਜਾਵੇ ਉੱਧਰ ਕੰਮ ਬਣ ਜਾਵੇ ਬਟ ਬਣ ਨਹੀਂ ਰਿਹਾ ਸੀਗਾ ਫਿਰ ਇੱਕ ਜੋਸ਼ ਟਾਕ ਦੇਖੀ ਸੀ ਕਿ ਮੈਂ ਕਰਨ ਸੰਧਾ ਵਾਲੀ ਦੀ ਉਹਨੇ ਗੱਲ ਕਹੀ ਸੀ ਕਿ ਕਹਿੰਦਾ ਯਾਰ ਮੈਂ ਵੀ ਸੋਚਦਾ ਸੀਗਾ ਯਾਰ ਮੈਨੂੰ ਕਦੋਂ ਕਹਿਣਗੇ ਲੋਕ ਕਿ ਯਾਰ ਕੁਝ ਕੰਮ ਹੋਏ ਦੱਸੀ ਕੁਝ ਕੰਮ ਹੋਏ ਦੱਸੀ ਕਿ ਜਿੱਦਾਂ ਵੀ ਲੋਕ ਨੌਕਰੀ ਲੱਗ ਰਹੀ ਸੀਗਾ ਯਾਰ ਬਈ ਇਹ ਕਹਿੰਦੇ ਸੀਗੇ ਨਾ ਕੁਝ ਕੰਮ ਹੋਏ ਦੱਸੀ ਤਾਂ ਮੈਨੂੰ ਲੱਗੀ ਯਾਰ ਹਿੱਟ ਕਰੀ ਯਾਰ ਇਹ ਤਾਂ ਯਾਰ ਸੱਚੀ ਯਾਰ ਮੈਂ ਕਦੋਂ ਕਹੂੰਗਾ ਯਾਰ ਵੀ ਯਾਰ ਕੁਝ ਕੰਮ ਹੋਏ ਤਾਂ ਦੱਸੀ ਕੁਝ ਕੰਮ ਹੋਵੇ ਤਾਂ ਦੱਸੀ ਤੇ ਹੁਣ ਜਦੋਂ ਆਪਾਂ ਇੰਨੇ ਜੁਗੇ ਹੋ ਗਏ ਆ ਤਾਂ ਮੇਰੇ ਕੋਲ ਕਈ ਬੱਚਿਆਂ ਦੀ ਰਿਕਵੈਸਟ ਆਂਦੀ ਹੁੰਦੀ ਹੈ ਜਿੱਦਾਂ ਸਰ ਕੋਰਸ ਨਹੀਂ ਲੈ ਹੋ ਰਿਹਾ ਮੈਂ ਕਈ ਬੱਚਿਆਂ ਨੂੰ ਫ੍ਰੀ ਆਫ ਕੋਸਟ ਕੋਰਸ ਦਿੱਤੇ ਨੇ ਕਿਉਂਕਿ ਦੇਖੋ ਯਾਰ ਅਸੀਂ ਵੀ ਉਹ ਚੀਜ਼ਾਂ ਫੇਸ ਕੀਤੀਆਂ ਨੇ ਕਈ ਸਾਰੇ ਆਪਣੇ ਪੰਜਾਬ ਚ ਵੀ ਆਪਣੇ ਪੂਰੇ ਭਾਰਤ ਚ ਵੀ ਫੈਮਿਲੀਜ਼ ਨੇ ਜਿਹੜਾ ਖਾਣਾ ਪੀਣਾ ਚੱਜਣਾ ਫੂਡ ਨਹੀਂ ਕਰ ਸਕਦੀਆਂ ਪੜਾਣਗੇ ਕਿੱਥੇ ਤਾਂ ਉਹਨਾਂ ਬੱਚਿਆਂ ਦੀ ਮੈਂ ਸਪੈਸ਼ਲੀ ਕਹਿਣਾ ਯਾਰ ਕਿਸੇ ਨੂੰ ਹੈਲਪ ਦੀ ਲੋੜ ਹੁੰਦੀ ਹੈ ਤਾਂ ਅਸੀਂ ਬੈਠੇ ਹੋਏ ਆ ਤਾਂ ਇਹ ਮੇਰੇ ਵੱਲੋਂ ਸੁਸਾਇਟੀ ਨੇ ਥੋੜੀ ਜੀ ਹੈਲਪ ਹੈ ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ